ਆ ਸਿਮਰਨ ਮਸ਼ੀਨ ਆ ਜਿਹੜੀ ਆ ਹਨਾ, ਇਹ ਤਾਂ ਆਪਣੇ ਮੁੰਡੇ ਗਵਾਂਢੀ ਹੋ ਆ, ਬਾਕੀ ਆਪਣੇ ਵੀਰ ਉਹਨੇ ਵੀਡੀਓ ਵੂਡੀਓ ਦੇਖਦੇ ਤੇ ਹਨਾ। ਇੱਧਰ ਮਲਕੀਤ ਖੜੀ ਆ, ਗੋਬਿੰਦ ਖੜੀ ਆ ਹਨਾ। ਮਸ਼ੀਨਾਂ ਦੇਖ ਕੇ ਚਲੋ ਮੈਂ ਕਿਹਾ ਬਾਈ ਉਹਨਾਂ ਨੂੰ ਮਿਲ ਕੇ ਚੱਲਦੇ ਆ ਹਨਾ। ਬਾਕੀ ਬਾਈ ਹਲੇ ਕੰਮ ਦਾ ਵੀਹ ਬਾਈ ਦਿਨ ਨੂੰ ਚੱਲਣਾ ਇੱਥੇ। ਮੈਂ ਕਿਹਾ ਚਲੋ ਬਾਈ ਉਹਨਾਂ ਨੂੰ ਮਿਲ ਕੇ ਚੱਲਦੇ ਆ, ਪਰ ਬਾਈ ਉਹਨੂੰ ਨਿਕਲੇ ਆਪਣੇ ਏਰੀਏ ਦੇ। ਹੋਰ ਬਾਈ ਕੀ ਹਾਲ ਆ? ਵਧੀਆ ਲੰਨੇ ਨਜ਼ਾਰੇ। ਰੇਤਾ ਕਰ ਹੋਣਾ ਨਾ, ਜਮਾਂ ਹੀ ਰੇਤਾ ਪੈਲੀ ਲੈ ਲੈ, ਜਮਾਂ ਹੀ ਜਮਾਂ ਹੀ ਲਾਲ ਰੇਤਾ, ਜਿਵੇਂ ਆਪਣੇ ਭੂਸਲਾ ਜਿਹਾ ਨਹੀਂ ਹੁੰਦਾ, ਭੂਰਾ ਜਿਹਾ ਰੇਤਾ।
ਹੂੰ। ਰੇਤਾ ਬਾਈ ਰਵੇਸੇ ਦਾ ਐਨ ਜਮਾ। ਆਹ ਦੇ ਵਿੱਚੋਂ ਦੂਜੀਆਂ ਡਲੀ ਆ ਬਰੀਕ ਬਰੀਕ।
ਹੂੰ ਹੂੰ ਹੈਗਾ ਵਿੱਚ ਪਾਂਡੂ ਜਿਹਾ, ਸੋਰਾ ਜਿਹਾ।
ਹੂੰ।
ਚੱਲੀਏ ਫਿਰ।
ਹੈਗਾ ਬਾਈ ਪੱਥਰ ਆ ਦੀ ਮਾੜਾ ਮਾੜਾ। ਹਾਂ,
ਹੂੰ, ਉਹ ਇਹ ਤਾਂ ਕੁਛ ਨਹੀਂ, ਕੱਚਾ ਪੱਥਰ ਆ ਇਹ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹੋਰ ਬਾਈ ਕਰਮਨ, ਨੀਂਦ ਹੋ ਗਈ ਪੂਰੀ?
ਵਧੀਆ ਬਾਈ ਵਧੀਆ। ਹਾਂ ਬਾਈ ਹਾਂ ਪੂਰੀ।
ਹੈਂ, ਰਾਤ ਬਾਈ ਸਾਰੀ ਰਾਤ ਜਾਗਦੇ ਰਹੇ, ਢਾਬੇ ਦੇ ਮੂਹਰੇ ਹੀ ਪੈ ਗਏ ਉੱਪਰੇ ਬਸ ਤੇ ਜਿੱਥੇ ਗੱਡੀਆਂ ਟੈਂ ਪੀ ਟੈਂ ਪੀ ਸਾਰੇ ਸਾਰੀ ਰਾਤ ਨਹੀਂ ਉੱਥੇ ਸੁੱਤੇ ਹੈਗੇ।
ਹੋਰ ਹੋਰ। ਹੂੰ। <laughs> ਕੂਕਾਂ ਹੀ ਮਾਰਦੇ, ਕੋਈ ਪੰਜ ਆ ਗਈ, ਕੋਈ ਚਲੇ ਗਏ, ਕੋਈ ਆ ਗਈ ਕੋਈ। ਹੂੰ।
ਬਾ ਕਦੇ ਕੋਈ ਗੱਡੀ ਆ ਗਈ, ਕਦੇ ਕੋਈ ਆ ਗਈ।
ਹੂੰ।
ਤੂੰ ਤਾਂ ਇਹ ਸੌਂ ਵੀ ਲਿਆ ਗੁਰੂਆ, ਮੈਂ ਤਾਂ ਜਦੋਂ ਗਰਦਨ ਹੀ ਚੱਕ ਲਿਆ ਕਰਾਂ ਉੱਪਰ ਨੂੰ ਜਾਂ ਕੋਈ ਆਇਆ ਕਰੇ।
ਹੂੰ। ਕੂਕਾਂ ਵਾਲੀਆਂ ਮਾਰਦੇ ਨੇ ਇਹ, ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ।
ਹੋਰ ਹੱਸਦੇ ਹੱਸੀ ਜਾਂਦੇ ਤਾਂ ਇਹਨਾਂ ਨੇ ਪਤਾ ਕੀ, ਬੀੜੀਆਂ ਬੂੜੀਆਂ ਪੀ ਜਾਂਦੇ ਆ, ਦਾਰੂ ਦੂਰੂ ਪੀਤੀ ਹੁੰਦੀ ਆ ਊਂ।
ਹਾਂ, ਉਹ ਦੇਖ ਲਾ, ਉਹ ਪੰਜਾਬੀ ਆਈ ਸਵੇਰੇ ਤਿੰਨ ਵਜੇ, <laughs> ਚਾਰ ਵਜੇ ਪਤਾ ਨਹੀਂ ਉਹਨਾਂ ਨੇ।
ਹਾਂ, ਤੜਕੇ ਚਾਰ ਵਜੇ ਆਉਂਦੇ ਕੋਲਡ ਡਰਿੰਕ ਦੇਖ ਲਾ, ਤਿੰਨਾਂ ਯਾਰਾਂ ਦੀਆਂ ਨਾਲੇ ਗਰਦਨਾਂ ਡੇਣੀਆਂ, ਗਰਦਨਾਂ ਨਾਲ ਘੁੰਮਣ ਕਿਸੇ ਪਾਸੇ ਨੂੰ, ਫੇਰ ਆ ਕੇ ਤੜਕੇ ਕੋਲਡ ਡਰਿੰਕ।
ਹਾਂ ਦੇ ਕਹਿੰਦਾ ਚਾਰ ਵਜੇ ਸੈੱਟ ਕੋਲਡ ਡਰਿੰਕ। <laughs> ਹਾਂ, ਕਹਿੰਦੇ ਚਾਹ ਨਹੀਂ ਕੋਲਡ ਡਰਿੰਕ ਚੱਲੂ।
ਪੰਜਾਬੀ ਮਾਰ ਲਏ ਬਾਈ ਆਪਣੇ ਖਾਣੇ ਪੀਣੇ ਨੇ ਹੁਣ ਆ। ਹਾਂ ਬਾਈ, ਦੇਖਣ ਦਾ ਹੁਣ ਇੱਥੇ ਇਹਦੇ ਮੂੰਗੀ ਮੂੰਗੀ ਦਾ ਜੇ ਖੇਤ ਦੇਖਿਆ ਨਹੀਂ, ਨਿਕਲਿਆ ਹੀ ਮੂੰਗਫਲੀ
ਨਿਕਲਿਆ ਹੀ ਮੂੰਗਫਲੀ, ਨਿਕਲਿਆ ਹੀ ਮੂੰਗਫਲੀ। <laughs>
ਦੇਖਣੀ ਦੀ ਮੂੰਗੀ। ਬਾਕੀ ਮੂੰਗਫਲੀ ਦੀ ਫਸਲ ਵੀ ਹੈ ਨਾ ਵਧੀਆ ਬਾਈ ਇਹਨਾਂ ਦਾ। ਦੇਖ ਲਓ, ਇੱਕ ਚੀਜ਼ ਨੋਟ ਕਰੀਏ ਕਰਮਨ, ਆਪਣੇ ਬਾਈ ਆਪਾਂ ਕਿੰਨੀ ਹੈ ਨਾ ਬਿਜਾਈ ਕਰਦੇ ਆ, ਜਿਹੜੀ ਵੀ ਚੀਜ਼ ਦੀ ਬਿਜਾਈ ਕਰਦੇ ਆ ਆਪਾਂ ਕੱਖ ਵਾਲੀ ਸਪਰੇਅ ਪਹਿਲਾਂ ਕਰਦੇ ਆ ਬਾਈ, ਨਾ ਕੱਖ ਨਾ ਹੋਵੇ।
ਹੂੰ। ਹੂੰ। ਇਹ ਇਹਨਾਂ ਨੇ ਨਦੀਨ ਵਾਲੀ ਕਰੀ ਨਹੀਂ ਹੋਣੀ ਸਪਰੇ।
ਮੈਂ ਕਹਿੰਦਾ ਸਪਰੇਅ ਤਾਂ ਕੁਛ ਵੀ ਨਹੀਂ ਕਰਦੇ ਬਾਈ, ਤਾਂ ਹੀ ਤਾਂ ਇਹਨਾਂ ਦੀਆਂ ਖੁਰਾਕਾਂ ਵਧੀਆ ਯਾਰ।
ਹੂੰ।
ਆਹ ਦੇਖ ਲਓ ਬਾਈ, ਇੱਕ ਡੱਕਾ ਵੀ ਵਿੱਚ ਕੱਖ ਦਾ ਨਹੀਂ ਹੈਗਾ ਨਾ। ਪੂਰੀ ਜਿਹੜੀ ਮੂੰਗਫਲੀ ਦੀ ਮੂੰਗਫਲੀ ਦੀ ਉਹ ਖੜੀ ਆ, ਜਿਹੜਾ ਬੂਝਾ ਖੜਾ ਮੂੰਗਫਲੀ ਦਾ ਹੀ ਖੜਾ।
ਹੂੰ। ਆਹ ਦੇਖ ਤੂੰ ਕਿੰਨੀ ਕਿੰਨੀ ਉਹ ਫੈਲੀ, ਦੇਖ ਕਿੰਨੀ ਹੋਈ ਆ ਉਹ।
ਉਹ ਫੈਲਦਾ ਫੈਲਣਾ ਗੁਰੂ ਆ ਇਹਨੇ ਹਜੇ ਕਿਆ ਏ, ਇਹ ਤਾਂ ਹਜੇ ਬੀਜ ਫੁੱਟਿਆ ਹੋਇਆ ਹੈ, ਹਜੇ ਤਾਂ ਬੀਜ ਨਿਸਰਿਆ, ਇਹ ਤਾਂ ਬਾਈ ਕੁਛ ਨਹੀਂ ਹੈ।
ਹੂੰ। ਮਹੀਨਾ ਲੈ ਜੂਗਾ ਇਹ ਇਹਨਾਂ ਮਹੀਨਾ ਲੈ ਜੂ।
ਹੈਂ, ਮਹੀਨੇ ਦੇ ਵੱਧ ਲੈ ਜਾਣਾ ਬਾਈ ਨੇ, ਹਜੇ ਤਾਂ ਕੁਛ ਨਹੀਂ ਹੈਗਾ। ਹਜੇ ਤਾਂ ਦਾਣੇ ਪਏ ਨੇ ਨੇ ਹਜੇ ਨਹੀਂ ਪਏ, ਹਜੇ ਤਾਂ ਦਾਣੇ ਪਏ ਨੇ ਨੇ ਇਹ ਤਾਂ ਹਜੇ ਪੈਣੇ ਆ ਬਾਈ।
ਹੂੰ। ਹੂੰ।
ਧਰਤੀ ਰੇਤਲੀ ਆ ਨਾ, ਤਾਂ ਹੀ ਮੂੰਗਫਲੀ ਫੜਦੀ ਆ ਬਾਈ ਇਹ। ਪਹਿਲਾਂ ਆਪਣੇ ਹੈਂ ਪਹਿਲਾਂ ਆਪਣੇ ਰਿਕਾਰਡ ਹੁੰਦੇ ਤੇ ਬਾਈ ਮੂੰਗਫਲੀ ਦੇ।
ਤਾਂ ਹੀ ਵਧੀਆ, ਤਾਂ ਹੀ ਵੱਧਦੀ ਆ ਬਾਈ। ਆਪਣੇ ਉੱਧਰ ਬਹੁਤ ਸੀ।
ਸਾਡੇ ਪਿੰਡ ਰਿਕਾਰਡ ਹੁੰਦਾ ਤਾ ਮੂੰਗਫਲੀ ਦਾ, ਰਾਜੇ ਵਾਲਾ ਦਾ ਘਰ ਹੁੰਦਾ, ਰਾਜੇ ਵਾਲੀਏ ਵੱਜਦੇ ਤੇ ਉਹਨਾਂ ਦੇ ਮੂੰਗਫਲੀ ਦਾ ਰਿਕਾਰਡ ਹੁੰਦਾ।
ਹਾਂ। ਹੂੰ।
ਮੇਰੀ ਸੋਝੀ ਆ, ਮੈਂ ਕਿਹਾ ਅਸੀਂ ਲੈ ਕੇ ਆਉਣੀ ਮੂੰਗਫਲੀ ਦੋ ਚਾਰ ਕਿੱਲੋ ਦੇ, ਉਹਨਾਂ ਦੇ ਘਰ ਤੇ ਲਿਆਉਣੀ ਜਾਏ ਕੰਡੇ ਪਤੋਲ ਕੇ ਘਰ ਆ ਕੇ ਭੁੰਨ ਕੇ ਖਾ ਲੈਣੀ।
ਹੂੰ।
ਪਿੱਛੇ ਮੈਂ ਲੈ ਗਿਆ ਤਾ, ਕਈ ਸਾਲ ਹੋ ਗਏ, ਮੈਂ ਇੱਥੇ ਤੇ ਲੈ ਗਿਆ ਤਾ, ਝਾਂਸੀ ਤੇ ਲੈ ਗਿਆ ਤਾ।
ਹੂੰ। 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 ਹੂੰ।
ਮੈਂ ਕਹਿੰਦਾ ਵੀਹ ਕਿੱਲੋ ਮੂੰਗਫਲੀ ਲੈ ਗਿਆ ਤਾ।
ਹੂੰ।
ਮੈਂ ਕਹਿੰਦਾ ਵੀ ਸਾਰਾ ਸਿਆਲ ਨਹੀਂ ਮੂੰਗਫਲੀ ਮੁੱਕੀ, ਐਡਾ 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 ਦਾਣਾ ਬਾਈ।
ਉਹ ਸ ਹੂੰ।
ਬਾਈ ਇੱਧਰ ਪਤਾ ਕੀ ਹੈ, ਚੀਜ਼ਾਂ ਸ਼ੁੱਧ ਆ।
ਸ਼ੁੱਧ ਹੈ ਤੇ ਸਪਰੇਅ ਨਹੀਂ ਹੈਗੀ ਕੋਈ।
ਹਾਂ, ਸੋ ਸਪਰੇਅ ਤੇ ਕੋਈ ਨਹੀਂ ਹੈਗੀ, ਸ਼ੁੱਧ ਆਈਟਮ ਆ ਜਿਹੜੀ ਵੀ ਹੈਗੀ ਆ ਉਰੇ।
ਹੂੰ।
ਤਾਂ ਹੀ ਤਾਂ ਆਪਾਂ ਬਿਮਾਰ ਹੁੰਨੇ ਇੱਕ ਵਾਰ ਆ ਕੇ ਉਰੇ, ਹੈ ਕਿ ਨਹੀਂ?
ਸਹੀ ਗੱਲ ਹੈ। ਹੂੰ।
ਬਾਕੀ ਮੂੰਗੀ ਦੀ ਫਸਲ ਤਾਂ ਹਜੇ ਦਿਖੀ ਨਹੀਂ ਹੈਗੀ, ਹਜੇ ਤਾਂ ਮੂੰਗਫਲੀ ਉਹ ਦੇਖੀ ਆ।
ਮੂੰਗਫਲੀ
ਬਾਕੀ ਦੇਖਦੇ ਆ ਪਿੰਡ ਪੁੰਡ ਦਾ ਤਾਂ ਪਤਾ ਨਹੀਂ ਕਿਹੜਾ ਕਰਮ ਲੱਗਿਆ, ਕੋਈ ਪਤਾ ਪਿੰਡ ਕਿਹੜਾ ਹੈਂ?
ਉਹ ਨਹੀਂ ਯਾਰ ਪਤਾ ਲੱਗਿਆ।
ਇਹਦਾ ਕੋਈ ਯਾਦ ਜਿਹੀ ਆ, ਪਤਾ ਨਹੀਂ ਕਿੱਧਰ ਨੂੰ ਵੜ ਗਿਆ ਆ ਕੇ।
ਵਿੱਚ ਨੂੰ ਆ ਗਏ ਉੱਥੋਂ, ਉਹ ਵਿੱਚ ਨੂੰ ਆ ਗਏ, ਸਿੰਗਲ ਜੀ ਸੜਕ ਸੀਗੀ, ਚੜ ਕੇ ਆ ਕੇ ਅਠਾਈ ਤੀਹ ਕਿਲੋਮੀਟਰ ਆ ਗਏ ਅੰਦਰ ਨੂੰ।
ਹੈਂ ਹੂੰ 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 ਵਿੱਚ ਨੂੰ ਆ ਗਏ ਵੀ ਹਾਲੇ ਪਿੰਡ ਦਾ ਨਹੀਂ ਪਤਾ ਹੈਗਾ।
ਉਹ ਏਰੀਆ ਮੂੰਗਫਲੀ ਦਾ ਹਨਾ, ਏਰੀਆ ਮੂੰਗਫਲੀ ਦਾ ਸਾਰਾ ਹੀ।
ਹੈਂ ਏਰੀਆ ਹੀ ਮੂੰਗਫਲੀ ਦਾ ਬਾਈ, ਸਾਰੇ ਮੂੰਗਫਲੀ ਮੂੰਗਫਲੀ ਖੜੀ ਆ।
ਲਾ ਜਿੱਥੇ ਤੱਕ ਨਿਗਾਹ ਵੱਜਦੀ ਆਲੇ ਦੁਆਲੇ ਮੂੰਗਫਲੀ ਉਹ।
ਹੂੰ ਪੂਰੇ ਮੂੰਗਫਲੀ ਮੂੰਗਫਲੀ ਦਿਖਦੀ ਆ ਸਾਰੇ ਪਾਸੇ ਹੀ। ਬਾਕੀ ਆ ਦੇਖ ਲਾ ਬਾਈ, ਘੱਟੋ ਘੱਟ ਵੀ ਪੰਜਾਹ ਸੱਠ ਪੈਂਹਠ ਸਾਲ ਦੀ ਉਹ ਬੁੜੇ ਦੀ ਉਮਰ ਹੋਣੀ ਆ ਬਾਪੂ ਦੀ।
ਹੂੰ ਮਾਰਦਾ ਠੀਕ।
ਹੈਂ ਆ ਦੇਖ ਲਾ ਪੰਜਾਹ ਸੱਠ ਸੱਤਰ ਸਾਲ ਦੀ ਉਹ ਮਾਤਾ ਹੋਊਗੀ। ਆ ਦੇਖ ਲਾ ਬਾਈ, ਫਿਰਦੇ ਆ ਮੈਸਾਂ ਚਾਰਦੇ ਆਪਣੇ ਇੱਕਣਾ ਮੰਜਿਆਂ ਤੇ ਪਏ ਆ ਬਾਈ।
ਹੂੰ
ਹੈਂ ਪੰਜਾਹ ਸਾਲ ਤੇ ਪਚਵੰਜਾ ਸੱਠ ਸਾਲ ਦੀ ਉਮਰ 'ਚ ਆਪਣੇ ਮੰਜਿਆਂ ਤੇ ਪਏ ਆ।
ਪੈ ਜਾਂਦੇ।
ਆਹ ਫਰਕ ਆ ਬਾਈ ਖੁਰਾਕਾਂ ਦਾ।
ਹੂੰ
ਦੇਖ ਲਓ ਬਾਪੂ ਦੀ ਤੋਰ ਦੇਖੋ ਤੁਸੀਂ, ਹੈਂ ਡਿੰਗ ਦੇਖ ਤੂੰ ਕਿੱਡੀ ਆ।
ਹੂੰ
ਤਿੰਨ ਦੋ ਮੈਸਾਂ ਵਿੱਚ ਬਾਕੀ ਬੱਕਰੀਆਂ।
ਹੂੰ ਬਾਕੀ ਬੱਕਰੀਆਂ।
ਦੇਖ ਲਾ ਆਰਾਮ ਨਾਲ ਤੁਰਿਆ ਜਾਂਦਾ, ਕੋਈ ਗੋਡਾ ਨਹੀਂ ਦੁਖਦਾ, ਕੋਈ ਕੁਛ ਨਹੀਂ ਦੁਖਦਾ।
ਹੂੰ
ਹੈਂ ਇਹ ਜੀ ਦਾ ਬਾਈ ਖੁਰਾਕ ਦਾ ਬਹੁਤ ਫਰਕ ਆ, ਜਿਹੜੀ ਓਰੀਜਨਲ ਖੁਰਾਕ।
ਬਹੁਤ ਫਰਕ ਆ। ਚੀੜ ਹੀ ਆ, ਹੱਡ ਚੀੜਾ ਬਾਈ, ਹੱਡ ਚੀੜਾ ਦੇਖ ਲੈ,
ਹੈਂ ਕਿਵੇਂ ਬਾਈ ਵਜਨ ਹੀ ਨਹੀਂ ਹੈਗਾ ਇਹਨਾਂ ਦਾ। ਆ ਲੈ ਕਿੰਨਾ ਕੁ ਵਜਨ ਹੋਊਗਾ ਬਾਪੂ ਦਾ, ਮੈਂ ਕਹਿੰਦਾ ਮਸੀਂ ਪੈਂਤੀ ਚਾਲੀ ਕਿਲੋ ਵਜਨ ਹੋਣਾ ਯਾਰ।
ਤੀਹ ਪੈਂਤੀ ਕਿਲੋ ਦਾ ਹੋਊ।
ਹੈਂ ਕੋਈ ਨਿਗਾਹ ਨਹੀਂ ਇਹਨਾਂ ਦੀ ਘੱਟ, ਕੋਈ ਗੋਡਾ ਨਹੀਂ ਦੁਖਦਾ, ਕੋਈ ਹੱਡ ਪੈਰ ਨਹੀਂ ਦੁਖਦਾ, ਹੈਗਾ ਨਹੀਂ?
ਹੂੰ ਹੋਰ ਹੋਰ ਨਹੀਂ, ਬੱਦਲ ਫੇਰ ਹੋ ਗਿਆ।
ਹੂੰ ਬੱਦਲ ਦਾ ਬਾਈ ਮੌਸਮ ਉਰੇ ਸ਼ਿਮਲੇ ਦਾ ਹੀ ਭੁਲੇਖਾ ਪੈਂਦਾ ਅੱਜ ਕੱਲ੍ਹ ਤਾਂ ਉਰੇ।
ਪਾਣੀਓ ਪਾਣੀ ਦਾ ਫਿਰ ਰਿਹਾ ਚਾਰੇ ਪਾਸੇ, ਪਾਣੀਓ ਪਾਣੀ ਦਾ ਫਿਰ ਰਿਹਾ।
ਹੈਂ ਉਰੇ ਹੀ ਪਾਣੀ ਚੰਗਾ ਚੱਲਿਆ ਹੋਇਆ ਹੈ।
ਹਾਂ
ਰੇਤਾ ਕਰਮਣ ਹਨਾ, ਜਮਾਂ ਹੀ ਰੇਤਾ ਪੈਲੀ ਲੈ ਲੈ ਜਮਾਂ ਹੀ ਜਮਾਂ ਹੀ ਲਾਲ ਰੇਤਾ, ਜਿਵੇਂ ਆਪਣੇ ਭੂਸਲਾ ਜਿਹਾ ਨਹੀਂ ਹੁੰਦਾ, ਭੂਰਾ ਜਿਹਾ ਰੇਤਾ।
ਹੂੰ ਰੇਤਾ ਬਾਈ ਰਵੇਸਣ ਐਨ ਜਮਾ। ਹੂੰ ਆਹ ਦੇ ਵਿੱਚ ਉਹ ਦੂਜੀਆਂ ਡਲੀ ਆ ਬਰੀਕ ਬਰੀਕ।
ਹੂੰ ਹੂੰ ਹੈਗਾ ਵਿੱਚ ਪਾਂਡੂ ਜਿਹਾ, ਸੋਰਾ ਜਿਹਾ।
ਹੂੰ ਹੈਗਾ ਬਾਈ ਪੱਥਰ ਆ ਦੀ ਮਾੜਾ ਮਾੜਾ।
ਚੱਲੀਏ ਫਿਰ।
ਹਾਂ
ਹੂੰ ਉਹ ਇਹ ਤਾਂ ਕੁਛ ਨਹੀਂ, ਕੱਚਾ ਪੱਥਰ ਆ ਇਹ। ਇਹ ਤਾਂ ਮਸ਼ੀਨ ਦੇ ਵਿੱਚ ਬਾਈ ਆਉਂਦਾ ਜਿਹੜੇ ਫੁੱਟ ਜਾਂਦਾ।
ਹੂੰ ਹੂੰ
ਹੂੰ ਚੱਲੀਏ ਵੀ ਦੇਖੀਏ ਕਿਤੇ ਮੂੰਗੀ ਮੰਗੀ ਵਾਲਾ।
ਹਾਂ ਦੇਖੀਏ ਯਾਰ ਚੱਲ।
ਬਾਕੀ ਕਈ ਮੇਰੇ ਵੀਰਾਂ ਨਾਲ ਫੋਨ ਕੱਲ੍ਹ ਦੇ ਕਰੀ ਜਾਂਦੇ ਆ ਬਾਈ ਕਿੱਦਾਂ ਮੂੰਗੀ ਜਾ ਰਹੀ ਆ। ਮੈਂ ਤਾਂ ਬਾਈ ਇੱਕ ਗੱਲ ਸਾਰਿਆਂ ਨੂੰ ਇੱਕ ਗੱਲ ਕਹਿਣਾ ਹੈ ਸਾਫ਼, ਠੀਕ ਹੈ, ਸੌ ਦੀ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਲੱਗੇ ਗਿੱਟੇ, ਵੀ ਬਾਈ ਜਿਹਨੇ ਮਸ਼ੀਨ ਲੈ ਕੇ ਆਉਣਾ ਹਨਾ, ਸਾਡੀ ਵੀਡੀਓ ਦੇਖ ਕੇ ਬਾਈ ਕੋਈ ਨਾ ਕਰਿਓ।
ਏਰੀਆ ਦੱਸੋ।
ਬਾਅਦ ਚ ਪਤਾ ਕੀ ਕਹਿੰਦੇ ਆ, ਤੇਰੀ ਵੀਡੀਓ ਦੇਖ ਕੇ ਗਏ ਤੇ ਵੀਡੀਓ ਦੇਖ ਕੇ ਬਾਈ ਕੋਈ ਨਾ ਆਇਓ ਹਨਾ।
ਹੂੰ
ਪਹਿਲੀ ਗੱਲ ਤਾਂ ਐਡਾ ਮੂਰਖ ਕੋਈ ਹੁੰਦਾ ਨਹੀਂ ਦੁਨੀਆ ਤੇ ਬੇਟਾ ਹਨਾ, ਆ ਜਾਊਗਾ ਇੱਕ ਨਾ ਬਿਨਾਂ ਦੇਖੇ ਤੈਨੂੰ। ਅਸੀਂ ਆਉਣਾ ਤਾਂ ਬਾਈ ਹਨਾ, ਚਾਹੇ ਛੇ ਸੱਤ ਸੌ ਕਿਲੋਮੀਟਰ ਆ, ਪਰ ਫਿਰ ਵੀ ਆਪਾਂ ਦੇਖਣ ਆਏ ਆ ਵੀ ਚਲੋ ਗੱਡੀ 'ਚ ਇੱਕ ਵਾਰ ਹਨਾ ਜੇ ਪੰਜ ਦਸ ਬਾਰਾਂ ਹਜ਼ਾਰ ਦਾ ਤੇਲ ਲੱਗ ਜਾਊਗਾ ਤਾਂ ਏਰੀਏ ਦਾ ਭੇਤ ਪੈ ਜਾਊਗਾ ਹਨਾ, ਤਾਂ ਕਰਕੇ ਆਏ ਆ ਸਪੈਸ਼ਲ। ਨਹੀਂ ਕਰਮਨ ਬਾਈ ਤਾਂ ਕਹਿੰਦਾ ਚੱਲਾਂਗੇ, ਕਹਿੰਦਾ ਮੂੰਗੀ ਤਾਂ ਹੈਗੀ ਆ। ਮੈਂ ਕਿਹਾ ਨਹੀਂ, ਇੱਕ ਵਾਰ ਦੇਖ ਕੇ ਆਈਏ, ਹੈਗਾ ਨਹੀਂ।
ਹਾਂ ਹਾਂ ਬਾਈ ਇਹਨਾਂ ਪਤਾ ਲੱਗ ਗਿਆ ਹੁਣ।
ਨਾਲੇ ਨਾਲੇ
ਅਗਲੇ ਲਾ ਕਹਿੰਦਾ ਉਹ ਪਹਿਲਾਂ ਕਹਿੰਦੇ ਸਾਰੀ ਇਹ ਉਹਦੇ ਵਾਲਾ ਮੂੰਗੀ ਵਾਲਾ ਤੇ ਨਿਕਲੀ ਮੂੰਗਫਲੀ।
ਹੂੰ ਹਾਂ ਦੇਖ ਲਾ ਸਹੀ ਗੱਲ ਆ।
ਕੀ ਕਰਦੇ ਏਰੀਏ ਜਾ ਕੇ ਹੈਂ ਕਹਿੰਦੇ ਸੀਗੇ ਨਾ ਬਈ ਇਹਦਾ ਸਾਰਾ ਹੀ ਮੂੰਗੀ ਉਹ ਮੂੰਗੀ ਆ ਉੱਥੇ ਆ ਸਾਰੀ ਮੂੰਗਫਲੀ ਆ ਦੇ
ਹਾਂ ਵੀ ਆ ਮੂੰਗਫਲੀ ਨਿਕਲੇ ਹੀ ਆ। ਉੱਥੇ ਇੱਕ ਬਜ਼ੁਰਗ ਨੂੰ ਮਿਲਿਆ, ਉਹ ਕਹਿੰਦਾ ਸਾਰੇ ਹੀ ਫੀਲਡ ਇਹ ਤਾਂ ਮੂੰਗਫਲੀ ਦੀ ਆ।
ਮੂੰਗ
ਬਾਕੀ ਇੱਕ ਗੱਲ ਹੋਰ ਆ, ਤਸੱਲੀ ਦਾ ਵੀਰੇ ਆਪਾਂ ਇਹ ਗੱਲ ਦੀ ਕਰਨ ਆਏ ਆ, ਜਿਹੜੀ ਮੱਕੀ ਦੀ ਬਿਜਾਈ ਆ ਹਨਾ, ਮੱਕੀ ਮੱਕੀ ਵੀ ਦੱਸਦੇ ਆ ਕਿਸੇ ਕਿਸੇ ਜ਼ਿਲ੍ਹੇ 'ਚ ਹੈਗੀ ਆ ਮੱਕੀ ਦੀ। ਇਹ ਸਿਰਫ ਕਲੀਅਰ ਕਰਨਾ ਆਪਾਂ ਤਾਂ ਆਉਣ ਦਾ ਮਕਸਦ ਇਹ ਆ ਵੀ ਜਿਹੜਾ ਆਪਣਾ ਚੌਵੀ ਇੰਚ ਕਟਰ ਆ ਹਨਾ, ਉਰੇ ਮੱਕੀ ਘੱਟ ਬੀਜੀ ਹੋਈ, ਡਰਿੱਲਾਂ ਬੀਜੀ ਹੋਈ ਆ ਪੋਰ ਇੱਕ ਇੱਕ ਬੰਦ ਕਰਕੇ, ਪਤਾ ਨਹੀਂ ਕਿੱਕਣ ਕਿੱਕਣ ਹਰੇਕ ਏਰੀਏ 'ਚ ਮੱਕੀ ਲੱਗ ਆਪਣੇ ਤਰੀਕੇ ਨਾਲ ਬੀਜੀ ਹੋਈ ਆ।
ਵੀ ਹੈ ਕਿ
ਉਹ ਚੀਜ਼ ਦਾ ਆਪਾਂ ਤਾਂ ਇੱਕ ਡਾਟ ਦੂਰ ਕਰਨ ਆਏ ਆ ਹਨਾ ਵੀ ਜੇ ਕਟਰ ਆਪਣਾ ਚੌਵੀ ਇੰਚ ਲਿਆਂਦਾ ਚੱਲਿਆ ਨਾ ਬਾਈ, ਫਿਰ ਫਾਇਦਾ ਕੀ ਹੈ ਨਾ, ਵਜਨ ਖਿੱਚੇ ਤਾਂ ਉਹੀ ਨਾਲੇ ਹੈਰਾਨ ਹੋਵਾਂਗੇ।
ਹੂੰ ਹੂੰ ਹਾਂ ਬਾਈ ਚਲੋ।
ਚੱਲੀਏ ਫਿਰ ਕਰਮਨ, ਬਸ ਉਹ ਚੀਜ਼ ਦਾ ਆਪਾਂ ਚੈੱਕ ਕਰਨਾ। ਉਹਦੇ ਬਾਅਦ ਚਰੀ ਜੀ ਬਹੁਤ ਆ ਕਰਮਨ, ਦੇਖ ਲੈ ਹੈਂ,
ਆ ਬਹੁਤ ਹੀ ਬਹੁਤ ਆ ਯਾਰ ਇਹ ਇਹ ਮੈਂ ਕਹਿੰਦਾ ਬਾਈ ਫਿਰ ਇਹ ਚਾਰਾ ਚੂਰੇ ਨੂੰ ਰੱਖਦੇ ਹੋਣਗੇ ਹਨਾ ਇਹ ਚਾਰ ਨੂੰ।
ਦੇਖ ਲੈ ਕਿਸੇ ਟਾਈਮ ਰਾਜਸਥਾਨ ਦੇ ਵਿੱਚ ਹੈਂ ਨਿਚਾਰ ਨੂੰ ਨਹੀਂ ਬਾਈ, ਇਹ ਇੱਕ ਨੇ ਵੇਚ ਬੂਚ ਦਿੰਦੇ ਆ।
ਹੂੰ
ਆ ਵਾਢੇ ਲਾਏ ਹੋਏ ਆ ਬਾਈ, ਆ ਦੇਖ ਯਾਰ ਡੰਗਰ ਇਹਨੇ ਚੰਗੇ ਰੱਖੇ ਹੋਏ ਆ ਹੁਣ।
ਆਹੋ।
ਹੁਣ ਉਹ ਗੱਲਾਂ ਨਹੀਂ ਹੈਗੀਆਂ ਪਹਿਲਾਂ ਨਹੀਂ ਆ, ਡੰਗਰ ਬਾਈ ਪਸ਼ੂ ਚੰਗੇ ਆ ਇਹਨਾਂ ਦੇ ਹੁਣ।
ਹੂੰ ਦੇਖ ਲਾ ਕਿੰਨੇ ਕਿੰਨਾ ਜਗ੍ਹਾ ਬੀਜੀ ਆ ਦੇਖ।
ਦੇਖ ਲੈ ਕਿੰਨ ਉਹ ਸਿਰੇ ਤੱਕ ਆ ਘੱਟੋ ਘੱਟ ਵੀ ਇਹ
ਹੂੰ ਦੇਖ ਇੱਕ ਹੋਰ ਦੇਖ, ਨਾਲ ਨਦੀਨ ਵੀ ਵੱਢਦੇ ਆ ਥੱਲੇ, ਕੱਖ ਕੁੱਖ ਸਭ ਸਭ ਕੁਝ ਵਿੱਚ ਆ।
ਹੈਂ ਸਾਰਾ ਵਿੱਚੇ ਵੜਦੇ ਆ ਬਾਈ। ਇਹ ਸਾਫ਼ ਕਰਨਾ ਯਾਰ ਖੇਤ ਇਹਨਾਂ ਨੇ।
ਕੰਡੇ ਬਹੁਤ ਆ ਦੇਖੀ ਅੱਗੇ।
ਹਾਂ ਇਹ ਮੂੰਗੀ ਦੇ ਵੀ ਆਪਾਂ ਮਸ਼ੀਨਾਂ ਐ ਥੋੜੀ ਆਉਣੀਆਂ, ਢੇਰੀ ਲਾਉਣੇ ਵਾਲਾ ਜੁਗਾੜ ਲਿਆਉਣਾ ਪੈਣਾ ਨਾਲ।
ਹਾਂ ਉਹ ਲਾਉਣਾ ਪੈਣਾ ਯਾਰ।
ਹਾਂ ਐ ਨਹੀਂ ਕੱਲਾ ਚੱਲਣਾ। ਗੱਡੀ ਦੇ ਥੱਲੇ ਆ ਪਤਰਾ ਜਿਹਾ ਖੁੱਲਿਆ ਫਿਰਦਾ ਇੱਕ
ਕਾਹਦਾ ਭਜਾਈ ਥੋੜੀ ਆ ਭੈਣ ਚੋ, ਉਹ ਭਜਾਈ ਥੋੜੀ ਆ,
ਹੈਂ। ਭਜਾਈ ਤਾਂ ਕਿੰਨੀ ਕਾ ਹੁਣ ਲੈ, ਭਜਾਈ ਕਿੰਨੀ ਕਾ, ਸੱਤ ਸੌ ਤੇ ਤਾਂ ਆਉਂਦੀ ਆ।
ਲੰਬ ਤਾਂ ਕੱਢੀ ਤੇ ਆਉਂਦਾ ਹੈਂ।
ਐਡੇ ਰੋਡ ਦੇ ਸੌ ਤੇ ਨਾ ਫੇ ਹੋਰ ਕਿਤੇ ਧੱਕਾ ਲਾ ਬੰਦੇ ਕਰ ਲਿਆਉਂਦੇ ਦਿਹਾੜੀ ਪਿੱਛੇ ਧੱਕਾ ਲਾਈ ਜਾਂਦੇ ਹੈ ਕਿ ਨਹੀਂ।
ਲੈ
ਚਲੋ ਚੱਲਦੇ ਆ ਬਾਈ, ਦੇਖਦੇ ਆ ਫਿਰ ਹੁਣ ਜਾ ਕੇ ਅੱਗੇ ਨੂੰ ਵੱਧਦੇ ਆ ਥੋੜਾ ਜਿਹਾ ਹੋਰ ਹਨਾ, ਹੈਂ ਥੋੜਾ ਦੇਖਦੇ ਆ ਅੱਗੇ ਜਾ ਕੇ ਹਨਾ।
ਲੰਬ ਕੱਢ ਕੇ ਲਿਆਉਣੀ ਥੋੜੀ ਹੋਰ।
ਬਾਕੀ ਮੈਂ ਫੇਰ ਕਹਿਣਾ ਇਹੀ ਗੱਲ ਆ ਨਾ ਬਾਈ ਵੀ ਮੇਰਾ ਵੀਡੀਓ ਪਾਉਣ ਦਾ ਮਕਸਦ ਹੁੰਦਾ ਜਿਹੜਾ ਨਾ, ਮੈਂ ਤਾਂ ਆਪਣੀ ਜਿਹੜਾ ਜਾਣਕਾਰੀ ਆ ਨਾ ਆਪਣੇ ਵੀਰਾਂ ਨੂੰ, ਚਲੋ ਜਿਹੜੇ ਨੇ ਬਾਈ ਆਉਣਾ ਉਹਨਾਂ ਦਾ, ਜਿਹਨੂੰ ਤਾਂ ਕਹਿੰਦੇ ਐਮਪੀ ਦੀ ਲੱਤੇ, ਐਮਪੀ ਯੂਪੀ ਗੁਜਰਾਤ ਦੀ ਲੱਤ ਮਾੜੀ ਆ ਨਾ, ਚਾਹੇ ਘਾਟਾ ਹੀ ਪੈਂਦਾ ਹੋਵੇ, ਜਿਹਨੇ ਆਉਣਾ ਉਹਨੇ ਤਾਂ ਪਹੁੰਚੇ ਜਾਣਾ ਕਿਸੇ ਵੀ ਹਾਲ 'ਚ। ਬਾਕੀ ਆਪਾਂ ਤਾਂ ਆਪਣਾ ਇਹ ਸਿਰਫ ਇਹ ਕਲੀਅਰ ਕਰਨ ਆਏ ਆ ਵੀ ਮੱਕੀ ਦਾ ਜਿਹੜਾ ਚੱਲੂਗੀ ਕਟਰ ਹੀ ਕਟਰ ਚੱਲਣਗੇ ਜਾਂ ਕਿੱਦਾਂ ਹੋਊਗਾ। ਨਹੀਂ ਆਪਣੀ ਰੀਲ ਆ ਨਾ, ਚੁੱਪ ਕਰਕੇ ਛੇ ਪੈਪ ਆ, ਤਿੰਨ ਲਾ ਕੇ ਤਿੰਨ ਬਾਕੀ ਤਿਆਰ ਕਰੀਏ, ਰੀਲ ਤੇ ਚਲਾ ਲਾਂਗੇ ਹਨਾ। ਚੱਲੀਏ ਕਰਨ ਬਾਈ, ਚਲੋ ਚੱਲਦੇ ਆਂ ਜੀ, ਫਿਰ ਦਿਖਾਉਣਾ ਤੁਹਾਨੂੰ ਫਿਰ ਮੂੰਗੀ ਵਾਲਾ ਏਰੀਆ ਵੀ।
ਹਾਂ ਬਈ ਚਲੋ।
ਸਾਉਣ ਦਾ ਸ਼ਰਾਟਾ ਐ ਨਹੀਂ ਪਤਾ ਲੱਗਦਾ ਮੀਂਹ ਕਿੱਥੇ ਆ ਜਾਂਦਾ ਕਿੱਥੇ ਹਟ ਜਾਂਦਾ ਹੈ ਕਰਮਨ ਬਾਈ।
ਹਾਂ ਬਈ ਦੇਖ ਲਾ ਕਿੰਨੇ ਵਾਰ ਹੱਥ ਹਟ ਗਿਆ ਫਿਰ।
ਹੈਂ ਕਮਾਲੇ ਕਰੀ ਪਈ ਆ ਇੱਥੇ, ਕਿਤੇ ਤਾਂ ਬਾਈ ਹਨੇਰੀਓ ਲਿਆ ਦਿੰਦਾ ਤੇ ਕਿੱਧਰ ਕਿਤੇ ਤਾਂ ਮੰਨ ਲਓ ਦਿਖਣ ਦੇ ਹਟਾ ਦਿੰਦਾ ਮੂਹਰੇ, ਪਹਿਲੇ ਗੇੜ 'ਚ ਵੀ ਦਿਖਣ ਦੇ ਹਟ ਜਾਂਦਾ ਮੂਹਰੇ, ਕਿਤੇ ਜਮਾਂ ਹੀ ਸੋਕਾ ਲੱਗ ਜਾਂਦਾ, ਮਾੜਾ ਜਿਹਾ ਕਣੀਆਂ ਜਿਹੀਆਂ ਪੈ ਜਾਂਦੀਆਂ ਫੇਰ ਹਟ ਜਾਂਦਾ।
ਹੂੰ ਫੇਰ ਹਟ ਜਾਂਦੇ ਆ।
ਆਹ ਆਹ ਦਿੱਕਤ ਆ ਬਸ ਮੂੰਗੀ ਦੇ ਸੀਜ਼ਨ ਸੋਚਦਾ ਨਾ ਕਰਮਨ।
ਹਾਂ ਬਈ ਆ
ਜੇ ਕਿਤੇ ਮੀਂਹ ਪੈ ਜਾਵੇ ਮਿੱਤਰਾ, ਜੇ ਕਿਤੇ ਮਾੜੀ ਜਿਹੀ ਮਸ਼ੀਨ ਨੇ ਮਿੱਟੀ ਚੱਕ ਲਈ, ਬਸ ਤੂੰ ਐ ਹਿਸਾਬ ਲਾ ਲਾ, ਕਈ ਵਾਰ ਤਾਂ ਐਲੀਵੇਟਰ ਸਾਰੀ ਦਿਹਾੜੀ ਉਹ ਲੰਘ ਜਾਂਦੀ ਚੋਕ ਕਰਨੇ।
ਫੇਰ ਵਿੱਚ ਹੀ ਬਸ। ਅੱਛਾ
ਹਾਂ ਪੱਥਰੇ ਬਣ ਜਾਂਦਾ ਸਾਲਾ।
ਬਾਕੀ ਗਏ ਆਪਣੇ ਡੀਟੀਓ ਸਾਹਿਬ ਬਹੁਤ ਚੈੱਕ ਕਰਦੇ ਆ ਇੱਕ ਰਸਤੇ 'ਚ ਆਹ ਖੜੇ ਆ ਤਿੰਨ। ਇਹਨਾਂ ਨੇ ਬਾਈ ਬੜੇ ਰੋਡ ਤੇ ਹਨਾ ਐਕਸੀਡੈਂਟ ਹੋਏ ਆ, ਬਹੁਤ ਜ਼ਿਆਦਾ ਕੇਸ ਹੋਏ ਆ ਹਨਾ।
ਬਹੁਤ ਬਹੁਤ। ਹੋਰ ਯਾਰ।
ਹੁਣ ਆਪਾਂ ਕਿਹੜੇ ਰੋਡ ਤੇ ਆ? ਦੂਦੂ ਨੂੰ ਆ ਗਏ ਹਨਾ।
ਹਾਂ, ਜੈਪੁਰ ਰੋਡ।
ਦੂਦੂ ਜੈਪੁਰ ਨੂੰ ਜਾਂਦਾ ਬਾਈ ਰੋਡ, ਇਹ ਕਿਸ਼ਨਗੜ੍ਹ ਤੋਂ ਜਿਹੜਾ ਜੈਪੁਰ ਨੂੰ, ਉਹਦੇ ਉੱਤੇ ਚੜ ਕੇ ਫੇਰ ਆ ਗਏ। ਹੁਣ ਇਹਦੇ ਲਾਗੇ ਲਾਉਣੇ ਦਿਖਦੀ ਆ ਮੂੰਗੀ ਹਨਾ।
ਹੂੰ।
ਬਾਕੀ ਮੌਸਮ ਫੇਰ ਬਾਈ ਖਰਾਬ ਆ, ਮੈਨੂੰ ਲੱਗਦਾ ਨਹੀਂ ਜੈਪੁਰ ਇਕਹੱਤਰ ਕਿਲੋਮੀਟਰ।
ਅੱਗੇ ਫੇਰ ਦੇਖ ਰਹੇ ਆ।
ਹੈਂ,
ਅੱਗੇ ਫੇਰ ਆ ਰਿਹਾ ਬੱਦਲ।
ਬੱਦਲ ਦਾ ਫੁੱਲ ਚੜਿਆ ਪਿਆ, ਫੁੱਲ ਹਨੇਰਾ ਹੋਇਆ ਪਿਆ। ਚਲੋ ਮਾਲਕ ਦੇ ਘਰ ਦੀ ਮੌਜ ਆ ਕਿ ਨਹੀਂ।
ਬਿਲਕੁਲ।
ਦੂਦੂ ਆ ਗਿਆ ਬਸ।
ਆ ਗਏ ਬਸ।
ਹੂੰ, ਦੂਦੂ ਆ ਗਏ, ਇੱਥੇ ਹੀ ਦੱਸਦੇ ਆ ਮੂੰਗੀ। ਦੂਦੂ ਦਾ ਏਰੀਆ ਦੱਸਿਆ ਬਾਬੇ ਨੇ ਵੀ ਸਾਨੂੰ ਇੱਕ ਉੱਤੇ ਰਸਤੇ 'ਚ ਵੀ ਹਨਾ। ਜੇ ਰੋਡ ਦੇ ਉੱਤੇ ਹਨਾ ਤੁਹਾਨੂੰ ਜਿੱਥੇ ਮੈਂ ਵੀਡੀਓ ਆਪਾਂ ਬੰਦ ਕਰੀ ਦੀ ਉੱਥੇ ਤੇ ਚੜੇ ਹੀ ਤੇ ਬਾਈ ਰੋਡ ਦੇ ਉੱਤੇ ਚੜ੍ਹਨੇ ਤੋਂ ਬਾਅਦ ਨਾ ਇੱਧਰ ਆਪਣੇ ਮਸ਼ੀਨਾਂ ਦਿਖੀਆਂ। ਇੱਕ ਤਾਂ ਆਪਣੇ ਜੱਗੀ ਬਾਈ ਵਾਲੀ ਉਹ ਦੇਖੀ zero M J M B zero ਛਿਹੱਤਰ ਹਨਾ। ਬਾਕੀ ਇਹ ਮਸ਼ੀਨਾਂ ਖੜੀਆਂ ਨੇ ਚਾਰ ਪੰਜ ਬਾਈ ਉਰੇ। ਦੇਖ ਕੇ ਅਸੀਂ ਪਹੁੰਚੇ ਜਦ ਨਾ ਤਾਂ ਵੀਰਾਂ ਜਿਹੜੇ ਆਪਣੇ ਏਰੀਏ ਦੇ ਨਿਕਲੇ ਆ, ਇਹ ਖੰਨੇ ਦੇ ਆ। ਸਿਮਰਨ ਮਸ਼ੀਨ ਆ ਜਿਹੜੀ ਆ ਹਨਾ, ਇਹ ਤਾਂ ਆਪਣੇ ਮੁੰਡੇ ਗਵਾਂਢੀ ਓ ਆ। ਬਾਕੀ ਆਪਣੇ ਵੀਰ ਉਹਨੇ ਵੀਡੀਓ ਵੂਡੀਓ ਦੇਖਦੇ ਤੇ ਹਨਾ। ਇੱਧਰ ਮਲਕੀਤ ਖੜੀ ਆ, ਗੋਬਿੰਦ ਖੜੀ ਆ ਹਨਾ। ਮਸ਼ੀਨਾਂ ਦੇਖ ਕੇ ਚਲੋ ਮੈਂ ਕਿਹਾ ਬਾਈ ਉਹਨਾਂ ਨੂੰ ਮਿਲ ਕੇ ਚੱਲਦੇ ਆ ਹਨਾ। ਬਾਕੀ ਬਾਈ ਹਲੇ ਕੰਮ ਦਾ ਵੀਹ ਬਾਈ ਦਿਨ ਨੂੰ ਚੱਲਣਾ ਇੱਥੇ। ਮੈਂ ਕਿਹਾ ਚਲੋ ਬਾਈ ਉਹਨਾਂ ਨੂੰ ਮਿਲ ਕੇ ਚੱਲਦੇ ਆ, ਪਰ ਬਾਈ ਉਹਨੂੰ ਨਿਕਲੇ ਆਪਣੇ ਏਰੀਏ ਦੇ। ਹੋਰ ਬਾਈ ਕੀ ਹਾਲ ਆ? ਵਧੀਆ ਲੰਨੇ ਹੋ ਨਜ਼ਾਰੇ? ਤੁਸੀਂ ਬ- ਬੜੇ ਪਹਿਲਾਂ ਆ ਕੇ ਬਹਿ ਗਏ, ਕਬਜ਼ਾ ਕਰਨ ਵਾਲੇ ਕੰਮ ਕਰਤਾ ਵੀ ਹੋਰ ਨਾ ਬੜੇ ਹੈਂ। ਕਿੰਨੇ ਦਿਨ ਹੋ ਗਏ ਆਏ ਨੂੰ ਉਸਤਾਦ?
ਆਪਾਂ ਵੀਰੇ ਪੰਦਰਾਂ ਤਰੀਕ ਨੂੰ ਚੱਲੇ ਸੀਗੇ ਖੰਨੇ।
ਹਾਂ, ਪੰਦਰਾਂ ਨੂੰ।
ਹਾਂਜੀ, ਸਤਾਰਾਂ ਨੂੰ ਪਹੁੰਚ ਗਏ ਸੀ ਉਰੇ।
ਇਹ ਸਿਮਰਨ ਤੇਰੀ ਆ, ਜੇ ਐਮ ਬੀ ਤੇਰੀ ਆ, ਠੀਕ ਆ।
ਹਾਂਜੀ ਵੀਰੇ। ਹੂੰ।
ਇਹ ਬਾਈ ਦੀ ਅੱਛਾ, ਇਹ ਮੁੰਡਾ ਚਲਾਉਂਦਾ ਇਹਨੂੰ, ਠੀਕ ਆ।
ਇਹ ਮੁੰਡੇ ਡਰਾਈਵਰ ਆਪ, ਇਹ ਲਾਣੇਦਾਰ ਆ ਜੀ ਆਪਣਾ।
ਬਾਪੂ ਆਪਣਾ ਹੈ। ਹੋਰ ਲਾਣੇ ਦਾ ਠੀਕ ਆ?
ਠੀਕ ਆ ਵੀਰ ਜੀ, ਠੀਕ ਆ, ਵਧੀਆ ਟਾਈਮ ਲੰਘੀ ਜਾਂਦਾ।
ਖਾਈ ਜਾਂਦਾ ਰੋਟੀਆਂ ਕਿਸ਼ਨ ਕੱਢਦੀਆਂ।
ਬਸ ਕੀ ਕਰਨਾ ਜੀ, ਰੋਟੀਆਂ ਹੀ ਖਾਣੀਆਂ ਨੇ ਹੁਣ।
ਪਹਿਲਾਂ ਜ਼ਿਆਦੇ ਆ ਗਏ,
ਹਾਂਜੀ,
ਜਿਆਦੇ ਪਹਿਲਾਂ ਆ ਗਏ ਜੀ।
ਕਾਹਲੀ ਜ਼ਿਆਦੇ ਕਰ ਗਏ ਹਨਾ।
ਬਿਲਕੁਲ।
ਇਹ ਕਿਆ ਮੈਟਰ ਹੋ ਗਿਆ ਵੀ ਜ਼ਿਆਦੇ ਪਹਿਲਾਂ ਆਉਣ ਦਾ?
ਉਹੀ ਅਸੀਂ ਕਿਹਾ ਵੀ ਪਹਿਲਾਂ ਕੰਮ ਚਾਲੂ, ਪਿਛਲੀ ਵਾਰੀ ਲੱਭੇ ਨਹੀਂ ਸੀ ਸਾਲਾ ਕੁਛ ਵੀ।
ਉਹ ਪਿਆ ਐਤਕੀ ਬਰਸਾਤ ਲੇਟ ਹੋਈ ਆ ਨਾ ਲਾਣੇਦਾਰ, ਅਸੀਂ ਵੀ ਤਾਂ ਹੀ ਆਏ ਆ। ਸਾਨੂੰ ਕਈ ਬੰਦੇ ਤਾਂ ਕਹੀ ਗਏ ਵਿੱਚ ਫੋਨ ਕਰਕੇ ਮੂੰਗੀ ਚੱਲਣੇ ਵਾਲੀ ਆ, ਅਸੀਂ ਪਹਿਲਾਂ ਡਾਊਟ ਕੱਢੀਏ ਜਾ ਕੇ।
ਨਾ ਬਿਲਕੁਲ ਬਿਲਕੁਲ ਵੀਰੇ, ਪਤਾ ਕੀ ਗੱਲ ਹੋਈ ਵੀ ਜਿੱਦਣ ਅਸੀਂ ਆਏ ਆ ਉਦਣ ਤੋਂ ਹੀ ਮੀਂਹ ਬੰਦ ਹੋਇਆ ਉਰੇ।
ਹਾਂ
ਪਹਿਲਾਂ ਮੀਂਹ ਇਹ ਪੈਂਦਾ ਸੀਗਾ ਉਰੇ ਵੀ। ਹਾਂ, ਹਾਂਜੀ ਹਾਂਜੀ।
ਆਹੋ, ਅਸੀਂ ਪਿੱਛੇ ਦੇਖਿਆ ਬਹੁਤ ਪਾਣੀ ਖੜਾ ਕਈ ਜਗ੍ਹਾ ਤਾਂ।
ਤੇ ਬਸ ਬਾਕੀ ਦੇਖਦੇ ਆ, ਚੱਲ ਪਊ, ਘੱਟੋ ਘੱਟ ਹਾਲੇ ਲੱਗੂ ਪਰ ਵੀਹ ਦਿਨ ਜੀ।
ਵੀਹ ਬਾਈ ਦਿਨ ਲੱਗਣਗੇ ਜੀ ਅਜੇ ਘੱਟੋ ਘੱਟ।
ਵੀਹ ਕੁ ਦਿਨ।
ਲੱਗ ਜਾਣੇ ਬਾਈ ਵੀਹ ਬਾਈ ਦਿਨ ਤਾਂ ਆਰਾਮ ਨਾਲ ਲੱਗ ਜਾਣੇ। ਬਾਕੀ ਮੌਸਮ ਦੇ ਸਿਰ ਤੇ ਆ, ਵੀਹ ਬਾਈ ਦਿਨ ਵੀ ਜੇ ਸੁੱਕਾ ਰਿਹਾ ਹਨਾ, ਜੇ ਮੀਂਹ ਮੂੰਹ ਕਿਤੇ ਜ਼ੋਰ ਕਾ ਪਈ ਗਏ ਫੇਰ ਕੰਮ ਔਖਾ।
ਸਹੀ ਗੱਲ ਆ ਬਾਈ।
ਤਾਂ ਆਇਆ ਉਹ ਵੀ
ਹਾਂ
ਹਾਂਜੀ ਹਾਂਜੀ।
ਸੁੱਕਾ ਰਿਹਾ ਮੌਸਮ।
ਕੁਛ ਕਰਿਆ ਫੇਰ।
ਇਹ ਸਿਮਰਨ ਐਤਕੀ ਲਈ ਆ ਬਾਈ। ਹੈਂ, ਹਲੇ ਇੱਧਰ ਨੂੰ ਲਿਆਇਆ ਸਿੱਧੀ ਉਹ।
ਹਾਂਜੀ ਹਾਂਜੀ
ਹੈਂ, ਹਾਂ ਨਹੀਂ ਮਸ਼ੀਨ ਮੁੰਡਿਆਂ ਨੇ ਸੋਹਣੀ ਬਣਾਈ ਆ ਸਿਮਰਨ ਵਾਲਿਆਂ ਨੇ ਵੀ।
ਬਿਲਕੁਲ ਵੀਰੇ, ਇਹ ਲੈ ਕੇ ਆਏ ਆ। ਬਹੁਤ ਵਧੀਆ ਜੀ, ਬਹੁਤ ਕੰਮ ਬਹੁਤ ਵਧੀਆ ਬੰਦਿਆਂ ਦਾ ਉੱਥੇ।
ਹੈਂ,
ਫੈਕਟਰੀ ਜਾ ਕੇ ਦੇਖਿਓ, ਕੰਮ ਬਹੁਤ ਵਧੀਆ ਬੰਦਿਆਂ ਦਾ।
ਨਹੀਂ ਮੈਂ ਉੱਥੇ ਦੇਖੀ ਦੀ ਆਪਣੇ ਸਾਹਨੇ ਵਾਲਾ ਮੇਲਾ ਨੀ ਲੱਗਦਾ ਹੁੰਦਾ ਉੱਥੇ, ਮੁੰਡਾ ਲਾਭ ਆ ਇਹਨਾਂ ਦਾ, ਕੌਣ ਆ ਉਹ?
ਹਾਂਜੀ ਹਾਂਜੀ। ਅਹ ਇੱਕ ਤਾਂ ਹੈਪੀ ਵੀਰ ਆ ਜੀ, ਜਿਹੜਾ ਮਾਲਕ ਆ ਮੁੰਡਾ।
ਹੈਪੀ ਪਤਾ ਨੀ ਲਾਭ ਕੋਈ, ਜਿਹੜਾ ਰੋਡਾ ਜਿਹਾ ਮੁੰਡਾ ਤੇਰੇ ਵਰਗਾ ਹੀ।
ਇੱਕ ਰਿੱਕੀ ਆ।
ਹਾਂ ਹਾਂ, ਉਹ ਮਿਲਿਆ ਤਾਂ ਵੀਰ ਮੈਨੂੰ ਉੱਥੇ।
ਹਾਂਜੀ ਹਾਂਜੀ, ਉਹ ਹੈਪੀ ਵੀਰ ਆ।
ਹਾਂ, ਉੱਥੇ ਦੇਖੀ ਦੀ ਮੈਂ ਮਸ਼ੀਨ, ਵਧੀਆ ਹੈ ਵੀ, ਉੱਚੀ ਬੜੀ ਕਰੀ ਆ ਨਾ, ਸੀਪਾਂ ਬੜੀਆਂ ਉੱਚੀਆਂ ਹੈ ਕਰਮਨ, ਸੀਪਾਂ ਬੜੀਆਂ ਉੱਚੀਆਂ ਨਾ।
ਬਹੁਤ ਸੋਹਣੀ ਬਹੁਤ ਵਧੀਆ ਜੀ। ਬਹੁਤ ਵੀਰੇ, ਹਾਈਟ ਬਹੁਤ ਵਧੀਆ
ਮੈਂ ਕਹਿੰਦਾ ਕਿਤੇ ਤਾਂ ਘੱਟੋ ਘੱਟ ਵੀ ਇਹ ਚਾਰ ਸਾਢੇ ਚਾਰ ਫੁੱਟ ਦਾ ਸੀਪਾਂ ਹੋਣੀਆਂ ਨਾ।
ਬਿਲਕੁਲ ਜੀ ਬਿਲਕੁਲ।
ਹਾਂ
ਪੰਜਾਹ ਦਾ ਦਾਣਾ ਮਾਰ ਜੇ ਮਸ਼ੀਨ ਜਿੰਨੀ ਮਰਜ਼ੀ ਭਜਾ ਲਵੇ ਜੀ ਬੰਦਾ ਖੇਤ 'ਚ।
ਹੈਂ, ਪਹਿਲਾਂ ਇਹੀ ਚਲਾਈ ਆ ਵੀਰੇ?
ਨਹੀਂ, ਪਹਿਲਾਂ ਮੇਰੇ ਕੋਲ ਨਿਊ ਹੀਰਾ ਸੀਗੀ ਵੀਰੇ।
ਅੱਛਾ, ਗੀਰ ਆ, ਨਿਊ ਹੀਰਾ, ਉਹ ਵੇਚਤੀ।
ਪਹਿਲਾਂ ਨਿਊ ਹੀਰਾ ਸੀਗੀ। ਹਾਂਜੀ, ਉਹ ਵੇਚਤੀ ਆ।
ਠੀਕ, ਇਹ ਲੱਤੀ ਐਤਕੀ।
ਹਾਂਜੀ, ਐਕਟੀ ਲਈ ਹੈ।
ਨਹੀਂ ਮਸ਼ੀਨ ਬਾਈ ਚੰਗੀ ਬਣਾਈ ਆ, ਮਸ਼ੀਨ ਬਹੁਤ ਹੈਵੀ ਆ ਬਣਾਈ ਬਾਈ ਉਹਨਾਂ ਨੇ।
ਬਹੁਤ ਸੋਹਣੀ ਮਸ਼ੀਨ।
ਆਹ ਅੱਡਾ ਲਾਇਆ ਹਜੇ ਵੀਹ ਬਾਈ ਦਿਨ ਇੱਥੇ ਹੀ ਹੁਣ ਪਕਾ ਪਕਾ ਰੋਟੀਆਂ ਖਾਣਗੇ।
ਬਿਲਕੁਲ ਜੀ।
ਇੱਧਰ ਬਾਈ ਨੇ ਜੇ ਐਮ ਬੀ ਲਈ ਆ, ਕਿੰਨੇ ਤੈਂ ਵੀ ਹੁਣੇ ਲਿਆਂਦੀ ਆ ਪਹਿਲੇ ਸੀਜ਼ਨ ਹੈ।
ਹਾਂ ਜੀ ਹਾਂ।
ਨਵੀਂ ਮਸ਼ੀਨਾਂ ਆਈਆਂ ਕਰਮਨ ਬਾਈ ਐਤਕੀ, ਦੇਖ ਲਾ ਹੈਂ, ਵੱਢਣਗੇ ਮੂੰਗੀ ਐਤਕੀ ਇਹਨਾਂ ਨੇ, ਪੁਰਾਣੀਆਂ ਦੇ ਕਿੱਥੇ ਪੈਰ ਲੱਗਣ ਦੇਣੇ ਆ।
ਹਾਂ ਜੀ ਹਾਂ।
ਅੱਛਾ, ਤੂੰ ਵੀ ਹੁਣੇ ਲੈ ਕੇ ਆਇਆ ਜੇ?
ਹਾਂ ਜੀ, ਹੁਣੀ ਲਿੱਤੀ।
ਅੱਛਾ ਅੱਛਾ, ਹਜੇ ਚਲਾਈ ਤਾਂ ਨਹੀਂ।
ਨਾ ਜੀ ਨਾ।
ਠੀਕ ਆ ਠੀਕ ਆ। ਸੀਪਾਂ ਤੇ ਇਹਦੀਆਂ ਬਹੁਤ ਉੱਚੀਆਂ ਨਾ, ਬਰਾਬਰ ਹੀ ਆ ਨਾ, ਉਨੀਆਂ ਹੀ ਆ।
ਹਾਂ ਜੀ ਹਾਂ, ਜ਼ਰੂਰ ਜੀ। ਹਾਂ ਜੀ, ਇਹਦਾ ਫਰਕ। ਹੂੰ।
ਹਾਂ, ਜਾਣੀ ਤੇ ਉਹ ਉਹ ਥੋੜੀ ਜਿਹੀ ਫੜਾ ਮਾੜਾ ਜਿਹਾ ਫਰਕ ਆ ਉਹਦਾ, ਉਹਦੀ ਲੰਬੀ ਆ ਥੋੜੀ ਜਿਹੀ ਕਿਸ਼ਤੀ ਪਿੱਛੇ ਨੂੰ, ਲੰਬੀ ਕਰਕੇ ਉੱਚੀ ਲੱਗਦੀ ਆ, ਊਂ ਤਾਂ ਉਨੀ ਕੁ ਆ।
ਉਹ ਥੋੜੀ ਜਿਹੀ ਉੱਚੀ ਹੈ ਜੀ। ਹਾਂ। ਹਾਂ ਜੀ ਹਾਂ। ਉਹ ਤਾਂ
ਲੁੱਕ ਵਾਈਜ਼ ਮਸ਼ੀਨਾਂ ਘੈਂਟ ਨੇ ਜੀ।
ਹਾਂ ਹਾਂ, ਬਸ ਆਹੀ ਆ ਵੀਰੇ ਮਸ਼ੀਨਾਂ ਦਾ ਤੈਨੂੰ ਪਤਾ ਹੀ ਆ ਵੀ
ਬਾਕੀ ਬੰਦੇ ਦੇ ਸਿਰ ਤੇ ਜੀ, ਜੇ ਬੰਦਾ ਵਧੀਆ।
ਫੋਰਮੈਨ, ਹਾਂ ਚਲਾਉਣੇ ਵਾਲਾ।
ਹਾਂਜੀ, ਫੋਰਮੈਨ ਵਧੀਆ ਹੋਵੇ।
ਜੇ ਹੁਣ ਤੇਰਾ ਚਲਾਉਣ ਨਵੀਂ ਮਸ਼ੀਨ, ਕਈ ਨਵੀਆਂ ਵੀ ਕੁਆੜ ਬਣਾਈਆਂ ਹੋਈਆਂ ਹਨਾ, ਆਪਾਂ ਦੇਖਦੇ ਹੀ ਜਿਹੜੀਆਂ ਲੋਕਲ ਦੀ ਮਸ਼ੀਨਾਂ ਆਉਂਦੀਆਂ ਇਹਨਾਂ ਕੋਲ ਬੰਦਿਆਂ ਕੋਲ ਇੱਧਰ
ਬਿਲਕੁਲ।
ਸਹੀ ਗੱਲ ਹੈ।
ਐਮਪੀ ਯੂਪੀ 'ਚ, ਉਹ ਤੇਰੇ ਸਾਹਮਣੇ ਦੇਖਿਆ ਕਿਆ ਹਾਲਾਤ ਹੁੰਦੇ ਉਹਨਾਂ ਦੇ। ਹੁਣ ਵੀ ਵਿਹਲੇ ਬੈਠ ਕੇ ਖਾਉਂਗੇ ਨੇ ਤਾਂ।
ਹਾਂ ਬਸ ਕੋਈ ਗੱਲ ਬਾ ਬਣ ਰਿਹਾ ਸੀਗਾ ਮੂਡ ਜਾਣ ਦਾ, ਲਾਣੇਦਾਰ ਕਹਿੰਦਾ ਉੱਧਰ ਨੂੰ ਖਰਚਾ ਕਰਾਂਗੇ, ਉਰੀ ਰਾਸ਼ਨ ਪਵਾ ਲਓ।
ਪਿੰਡ ਕਿਹੜਾ ਮਾਰਿਆ ਆਉਂਦੇ? ਹੈਂ,
ਲਾਣੇਦਾਰ ਕਹਿ ਰਿਹਾ ਵੀ ਉਰੀ ਕਰ ਲਓ ਜਿਹੜਾ ਕੋਈ ਕਰਨਾ, ਉੱਧਰ ਕਾਹਨੂੰ ਜਾਣਾ ਹਲੇ ਘਰੇ।
ਆਹੋ ਚੱਲ ਐ ਵੀ ਮਾੜਾ ਮੋਟਾ ਦਸ ਪੰਦਰਾਂ ਦਿਨ ਦਾ ਚੱਲੂਗੇ ਕੁਛ ਨਾ ਕੁਛ।
ਹਾਂ, ਚੱਲ ਪੈਣਾ ਬਾਈ, ਬਸ ਟਾਮਾ ਟਾਮਾ ਵਿੱਚ ਤਾਂ ਫਲੀ ਆ ਗਈ ਵਿੱਚ ਵਿੱਚ।
ਨਹੀਂ ਇੰਨਾ ਟਾਈਮ ਬਾਈ ਤੁਹਾਨੂੰ ਪਹਿਲਾਂ ਕਿਹਨੇ ਸਲਾਹ ਦੇ ਦਿੱਤੀ ਵੀ ਇੰਨਾ ਪਹਿਲਾਂ ਚੱਲ ਜੀਏ?
ਯਾਰ
ਉਹ ਦੇਤੀ ਜੀ ਸਲਾਹ ਕਿਸੇ ਨੇ।
ਹੈਂ,
ਬਾਈ ਚੱਕਰ ਪਤਾ ਕੀ ਆ, ਪਿਛਲੇ ਸੀਜ਼ਨ ਅਸੀਂ ਜਦ ਆਏ ਸੀ ਨਾ, ਅਸੀਂ ਪਿਛਲੇ ਮਹੀਨੇ, ਪਿਛਲੇ ਸਾਲ ਨੌਵੇਂ ਮਹੀਨੇ 'ਚ ਦਸ ਤਰੀਕ ਨੂੰ ਪਹੁੰਚੇ ਸੀ ਉਰੇ, ਠੀਕ ਆ।
ਹਾਂ
ਤੇ ਉਰੇ ਸਾਨੂੰ ਕੁਝ ਨਹੀਂ ਸੀ ਲੱਭਿਆ ਮੂੰਗੀ ਦਾ ਮਤਲਬ।
ਅੱਛਾ, ਇਕੱਠੇ ਹੀ ਆਏ ਆ ਦੋਵੇਂ ਪਿੰਡ ਤੇ ਵੀ।
ਹਾਂਜੀ ਹਾਂਜੀ।
ਠੀਕ ਆ
ਮੁੰਡਾ ਯਾਰ ਦੋਸਤ ਆਪਣਾ ਪਟਿਆਲੇ ਦਾ, ਇਹ ਜੇ ਐਮ ਦੀ ਮਸ਼ੀਨ ਲਈ ਆ ਬਾਈ ਨੇ।
ਠੀਕ ਆ ਠੀਕ ਆ ਠੀਕ ਆ ਠੀਕ ਆ, ਯਾਨੀ ਇਕੱਠੇ ਹੀ ਨਿਕਲੇ ਆ ਉਧਰ ਦੇ।
ਪਾਸੇ ਹਾਂਜੀ ਹਾਂਜੀ, ਇਕੱਠੀ ਨਿਕਲਿਆ ਜੀ।
ਇਕੱਠੇ ਨਿਕਲੇ।
ਪੰਦਰਾਂ ਤਰੀਕ ਨੂੰ ਇਹ ਚੱਲੇ ਸੀ ਉਹ।
ਠੀਕ ਆ, ਪੰਦਰਾਂ ਤਰੀਕ ਨੂੰ ਚੱਲੇ ਤੇ।
ਹਾਂ, ਸਤਾਰਾਂ ਨੂੰ ਪਹੁੰਚ ਗਏ ਸੀ ਉਰੇ, ਦਿਨੇ ਦਿਨੇ ਚਲਾਈਆਂ ਮਸ਼ੀਨਾਂ, ਆਰਾਮ ਨਾਲ ਆਏ ਆ।
ਨਹੀਂ ਫਿਰ ਆਪਣੇ ਉਦੋਂ ਦਾ ਵਿਹਲੇ ਬੈਠੇ ਆ।
ਹਾਂ, ਮੈਂ ਏਰੀਆ ਉਰੀਆ ਘੁੰਮ ਕੇ ਦੇਖਿਆ ਵੀਰੇ,
ਨਾ ਦੇਖਣਾ ਬਸ ਚਲਾਉਣੀ ਇੱਧਰ ਤਿਆਰ ਹੋ ਗਈ ਮੂੰਗੀ ਆ ਨਾਲ ਪਿੰਡ 'ਚ ਤਿਆਰ ਇੱਥੇ ਮੂੰਗੀ।
ਹਾਂ ਹਾਂ ਤਿਆਰ ਆ।
ਹਾਂ ਲੈ ਉਹਦਾ ਫਲੀ ਕੀ ਤਿਆਰ ਆ ਮੂੰਗੀ ਇੱਧਰ।
ਵਿੱਚ ਵਿੱਚ ਤਾਂ ਫਲੀ ਆਈ ਪਈ ਆ।
ਆਹੋ ਦੇਖ ਲਈ, ਆਪਾਂ ਦੇਖ ਕੇ ਹੀ ਆਏ ਆ।
ਕੱਲ ਨੂੰ ਵੱਢ ਲਈਏ।
ਚਾਹੇ ਕੱਲ ਵੱਢ ਲਈ।
ਜਿਹੜੀ ਹੱਲ
ਮੀਂਹ ਆ ਚੱਲਣ ਦਾ ਲੈ ਲਾ, ਮੀਂਹ ਫੇਰ ਆ ਗਿਆ ਹੈਂ।
ਨਹੀਂ ਨਹੀਂ ਆ ਲਵੇ ਹੈਗੀ ਇੱਥੋਂ ਦਸ ਅੱਠ ਦਸ ਕਿਲੋਮੀਟਰ ਨਾਲ।
ਤੇ ਪਤਾ ਕੀ ਗੱਲ ਆ ਵੀਰੇ, ਪਹਿਲਾਂ ਮਾੜਾ ਜਿਹਾ ਨਾ ਇੱਕ ਵਾਰ ਕਹੇ ਇੱਕਣਾ ਨਾ ਮੇਰਾ ਵੀ ਪਤਾ ਕੀ ਆ, ਦੋ ਸਾਲਾ ਕੋਈ ਬੰਦਾ ਜਾਂ ਆਪਣਾ ਹੀ ਯਾਰ ਤਾਂ ਨਾ ਦੁੱਖ ਲੱਗਦਾ ਯਾਰ ਇਹ ਚੀਜ਼ ਦਾ।
ਹਾਂ ਇਹ ਮਾੜੀ ਗੱਲ ਆ ਯਾਰ ਜਿਹਨੇ ਸਲਾਹ
ਦੇਖ
ਚੱਕਰ ਪਤਾ ਕੀ ਆ ਵੀਰੇ,
ਦਿੱਤੀ ਆ।
ਦੇਖ ਕੇ ਮੈਂ ਸਪੈਸ਼ਲ ਘੁੰਮ ਕੇ ਆਇਆ, ਮੈਂ ਕਿਹਾ ਯਾਰ ਬਾਈ ਯਾਰ ਪਹਿਲਾਂ ਹੀ ਆ ਗਏ ਯਾਰ।
ਹਾਂ
ਪਹਿਲਾਂ ਆਪਣੇ ਕੋਲ ਸੀਗੀ ਨਿਊ ਹੀਰਾ ਮਸ਼ੀਨ।
ਹਾਂ
ਪਹਿਲਾਂ ਆਪਾਂ ਏਰੀਆ ਉਰੀਆ ਕੱਢਣ ਆਉਂਦੇ ਸੀ ਇੱਥੇ ਹਨਾ, ਤੇ ਵਿੱਚ ਦੋ ਕੁ ਸਾਲ ਮੈਂ ਆਇਆ ਨੀਗਾ ਉਰੇ, ਮੇਰਾ ਨੰਬਰ ਚੇਂਜ ਹੋ ਗਿਆ ਤੇ ਇੱਥੇ ਵਾਲੇ ਬੰਦਿਆਂ ਦੇ ਨੰਬਰ ਨੰਬਰ ਨਿਕਲ ਗਏ ਸੀ।
ਪਤਾ ਕੀ ਗੱਲ ਆ ਕਰਮਨ, ਇੱਕ ਹੋਰ ਵੀ ਆ, ਦੋਹਾਂ ਕੋਲੇ ਮਸ਼ੀਨਾਂ ਨਵੀਆਂ, ਇਹ ਚੌ 'ਚ ਆ ਗਏ।
ਜੇ ਮਰਜ਼ੀ ਲਾ ਲਓ।
ਹਾਂ ਨਹੀਂ ਨਹੀਂ ਚੱਲ ਕੋਈ ਨਹੀਂ, ਦਾਣਾ ਪਾਣੀ ਆ ਬਾਈ ਖਿੱਚ ਕੇ ਲਿਆਉਂਦਾ ਮਿੱਤਰਾ।
ਨਹੀਂ ਚਾਅ ਵੀ ਆ ਬਾਈ ਉਹਦਾ। ਨਹੀਂ ਨਹੀਂ ਦਾਣਾ ਪਾਣੀ ਵੀ ਆ ਬਾਈ ਚਾਅ।
ਸਾਨੂੰ ਪਰਲੇ ਰੋਡ ਦੇ ਪਰਲੇ ਪਾਸੇ ਜਾਂਦੇ ਮੁੜ ਕੇ ਆਇਆ, ਚਾਹ ਕਰਮਾਂ 'ਚ ਦੀ।
ਨਹੀਂ ਨਹੀਂ ਬਿਲਕੁਲ।
ਹਾਂ ਜਿਹੜਾ ਚੀਜ਼ ਕਰਾਂ ਮੈਂ ਮਖੌਲ ਕਰਦਾ ਵੀਰੇ, ਗੁੱਸਾ ਵੀ ਨਾ ਕਰ ਲਿਓ।
ਨਾ ਨਾ।
ਪਤਾ ਕੀ ਆ,
ਉਹ ਕੋਈ ਨਹੀਂ, ਉਹ ਪਿੰਡ ਤਾਂ ਐ ਹੋਊਗਾ ਮੁੰਡੇ ਕੰਮ ਤੇ ਗਏ ਨੇ।
ਹਾਂ,
ਹਾਂ ਭੈਣ ਲਵੇ ਚਾਹੇ ਸੁੱਤੇ ਹੀ ਪਏ ਆ ਉਰੇ, ਉੱਥੋਂ ਤਾਂ ਐ ਆ ਵੀ ਹਾਂ ਕੰਮ ਤੇ ਆ।
ਨਹੀਂ ਨਹੀਂ ਕੋਈ ਇਹ ਕਹਿੰਦਾ ਜਿਹੜੀ ਤਪੱਸਿਆ ਕਰਦਾ ਕੋਈ ਖੱਟਦਾ ਵੀ ਫੇਰ ਉਹੀ ਆ।
ਹਾਂ ਜੀ ਹਾਂ,
ਇਹ ਪਤਾ ਨਹੀਂ ਬਾਈ ਇਹਨਾਂ ਨੇ ਗੱਫੇ ਹੀ ਲੈ ਕੇ ਜਾਣੇ, ਇਹ ਵੀ ਨਹੀਂ ਪਤਾ। ਸਹੀ ਗੱਲ ਆ ਇਹ, ਜਿਹੜਾ ਬਾਈ ਤਪੱਸਿਆ ਕਹਿੰਦੇ ਉਹੀ ਨਹੀਂ ਹੁੰਦੀ, ਇਹ ਤਪੱਸਿਆ ਹੀ ਆ ਰੌਡੀ ਹੁਣ ਇਹ।
ਨੀਤਾਂ ਨੂੰ ਮੁਰਾਦਾਂ ਬਾਈ।
ਬਸ ਫੇਰ ਮੀਂਹ ਬਣ ਕਣੀ ਤੇ ਤਾਂ ਬਚਾਓ ਆ ਹਨਾ। ਚੱਲ ਆ ਵੀ ਅੱਡਾ ਵਧੀਆ ਪੱਕਾ ਕੋਠਾ ਜਿਹਾ ਲਾ।
ਹਾਂਜੀ ਹਾਂਜੀ ਵੀਰੇ, ਹੈਗਾ ਵਧੀਆ ਅੱਡਾ।
ਪਹਿਲਾਂ ਪੰਪ ਹੁੰਦਾ ਸੀ ਜੀ ਉਰੇ।
ਆਹੋ ਕਿਆ ਪਤਾ ਸਾਨੂੰ ਵੀ ਇੱਥੇ ਆਉਣਾ ਪੈਣਾ ਤੁਹਾਡੇ ਕੋਲੇ।
ਕੋਈ ਜ਼ਰੂਰ ਆਇਓ
ਆਇਓ ਆਇਓ ਵੀਰੇ, ਜਦ ਮਰਜੀ,
ਹੈਂ ਕਰਮਨ ਅੱਡਾ ਠੀਕ ਆ ਉਰੇ ਹਨਾ।
ਜਦ ਮਰਜੀ ਵੀਰੇ, ਮੋਸਟ welcome.
ਹੋਰ ਕਿਆ ਪਤਾ ਇਹ ਵੀ ਇੱਥੇ ਹੀ ਡੇਰਾ ਲਾ ਲਈ ਤੁਹਾਡੇ ਲਾਗੇ ਹੀ ਆ ਕੇ।
ਹਾਂਜੀ, ਆਇਓ।
ਹੈਂ
ਜ਼ਰੂਰ ਆਇਓ ਜੀ।
ਚਲੋ ਠੀਕ ਆ ਬਾਈ, ਬੈਸਟ ਆਫ ਲੱਕ ਮੇਰਾ ਵੀਰ, ਕਰੋ
ਠੀਕ ਹੈ ਜੀ, ਠੀਕ ਆ।
ਖਿੱਚ ਕੇ ਰੱਖੋਗੇ ਕੰਮ।
ਕੰਮ ਛੇਤੀ ਛੇਤੀ ਸਟਾਰਟ, ਖਿੱਚ ਕੇ ਰੱਖਿਓ ਮੇਰਾ ਵੀਰ ਚੰਗਾ, ਐਨ ਤਸੱਲੀਆਂ ਕਰਾ ਕੇ ਜਾਣੀਆਂ ਆਪਾਂ।
ਠੀਕ ਹੈ ਜੀ।
ਹੋਰ ਹੋਰ ਵੀਰੇ।
ਚਲੋ ਬਾਈ ਚੱਲਦੇ ਹਾਂ ਹੁਣ, ਦੇਖਦੇ ਹਾਂ ਕਰਮਨ ਬਾਈ, ਆਪਾਂ ਵੀ ਦੇਖੀਏ ਕੋਈ ਗਾਹਾਂ ਨੂੰ ਵਧੀਆ ਹੋਣਾ।
ਚਲੋ ਆਪਾਂ ਵੀ ਦੇਖੀਏ ਗਾਹਾਂ ਗਾਹਾਂ ਦੀ ਕਰੀਏ ਤਿਆਰੀ।
ਹੈਂ ਤੇਰੀ ਵੀ ਛੁੱਟੀ ਖਤਮ ਹੁੰਦੀ ਜਾਂਦੀ ਆ ਫੌਜੀਆਂ ਵਾਂਗੂ।
ਹਾਂ ਇਹ ਤਾਂ ਤੂੰ ਵੀ ਕਿਹੜਾ ਹਿਲਦਾ ਸੀ ਯਾਰ, ਚੱਲਦੀ ਦਾ ਕੰਮ।
ਬਾਕੀ ਮੌਸਮ ਬਾਈ ਫੇਰ ਖਰਾਬ ਹੋ ਗਿਆ, ਮੀਂਹ ਹਨਾ ਹਲਕਾ ਫੁਲਕਾ ਜਿਹਾ ਕਣੀਆਂ ਜਿਹੀਆਂ ਪਈ ਜਾਂਦੀਆਂ, ਇਹ ਵੀ ਧੱਕਾ ਹੀ ਕਰੀ ਜਾਂਦਾ ਐਤਕੀ ਕਮਾਈਨ ਵਾਲਿਆਂ ਦਾ। ਚਲੋ
ਨਾ
ਤੇ ਆ ਕੇ ਬਾਈ ਮੂੰਗੀ ਦੇ ਦਰਸ਼ਨ ਹੋਏ ਆ। ਆਹ ਖੜੀ ਆ ਮੂੰਗੀ ਕਰਮਨ।
ਹੂੰ ਹੂੰ
ਆਏ ਤਾਂ ਮੇਲਾ ਦਾ ਮੀਂਹ ਬਾਈ ਜਿਹੜਾ ਪੈਂਦਾ ਫਾਇਦੇ ਦਾ ਹੀ ਪੈਂਦਾ, ਆਪਾਂ ਤਾਂ ਕਹਿੰਦੇ ਆ ਨੁਕਸਾਨ ਕਰਦਾ ਰੱਬ, ਪਰ ਇਹਨਾਂ ਦਾ ਫਾਇਦਾ ਹੈ ਬਾਈ।
ਹੂੰ ਇਹਦਾ ਜਿਆਦੇ ਪਊਗੀ ਆ ਦੇ ਲੈ।
ਇਹ ਕਹਿੰਦੇ ਜਿੰਨਾ ਮੀਂਹ ਪਊਗਾ ਫਲੀ ਜ਼ਿਆਦਾ ਪਊਗੀ ਹਨਾ, ਜੇ ਨਾ ਮੀਂਹ ਪਿਆ ਫਿਰ ਤਾਂ ਰਹਿਣੀ ਨਹੀਂ ਫਲੀ, ਪੈਣੀ ਨਹੀਂ ਬਾਈ।
ਫਲੀ ਨਹੀਂ ਬਣੀ ਬਣੀ
ਉਹ ਵੀ ਮੈਨੂੰ ਕਹੇ ਕੰਬਾਈਨ ਵਾਲੇ ਦੇ ਡੇਰਾ ਲੱਗਦਾ, ਉਹ ਦੇਖ ਕੱਪੜੇ ਕੁੱਪੜੇ ਸੁੱਕਣੇ ਪਾਏ ਹੋਏ।
ਗੱਡੀ ਵੀ ਉਹੀ ਲੱਗਦੀ ਆ, ਇਹਦਾ ਕੋਈ ਹੋਰ ਜਗਾੜ ਆ।
ਹੈਂ ਨਹੀਂ ਨਹੀਂ ਇਹਦਾ ਹੋਰ ਆ, ਫਾਰਮ ਆ ਗਿਆ ਇਹਦਾ ਮੈਂ।
ਹਾਂ ਉਹ ਲਿਆ ਕੋਈ ਚੀਜ਼।
ਉਹ ਨਹੀਂ ਸੋ ਬਾਈ ਉਹ ਸੋਲਰ ਆਏ ਹੋਏ ਆ, ਮੈਂ ਕਹਿੰਦਾ ਇੰਨੇ ਲਾਈਟ ਦਿੰਦਾ ਹੋਣਾ ਬਾਈ ਇਹ ਬਿਜਲੀ ਵਾਲਿਆਂ ਨੂੰ ਮਹਿਕਮੇ ਨੂੰ।
ਹੂੰ ਸੋਲਰ ਸੋਲਰ। ਹਾਂ
ਇੱਕ ਗੱਲ ਦੇਖਿਆ ਸੋਲਰ ਸਿਸਟਮ ਜ਼ਿਆਦਾ ਹੈ ਇੱਧਰ ਹਨਾ, ਪਰ ਉਹਦੇ ਤਾਂ ਮੋਟਰ ਹੀ ਨਹੀਂ ਹੈਗੀ, ਸੋਲਰ ਸਿਸਟਮ ਵੀ ਕਿੱਥੇ ਆ।
ਹੂੰ ਨਾ ਉਹ ਪਰ ਇਹ ਵੀ ਨਹੀਂ ਤਾਂ ਹੀ ਆ ਗੱਲ।
ਹਾਂ ਮੀਂਹ ਤੇ ਹੀ ਆ ਹੋਇਆ, ਮੀਂਹ ਵੀ ਚੰਗਾ ਪਿਆ ਤੇ ਪਾਣੀ ਉਹ ਪਾਣੀ ਖੜਾ ਖੇਤਾਂ ਦੇ ਵਿੱਚ।
ਆ ਆ ਕੀ ਟਕਿਆ ਹੋਇਆ ਬਾਈ?
ਹੈਂ ਮੀਂਹ ਆ, ਤੂੜੀ ਹੋਣੀ ਆ, ਹੋਰ ਕਿਆ।
ਉਹ ਆਹ ਟਕਣ ਦੀ ਗੱਲ ਕਰ।
ਤੂੜੀ ਤਾਂ ਪਰ ਕਣਕ ਹੀ ਨਹੀਂ ਹੁੰਦੀ। ਕਣਕ ਤਾਂ ਹੁੰਦੀ ਹੋਊਗੀ ਉਰੇ ਸੱਚੀ,
ਹੂੰ।
ਕਣਕ ਤਾਂ ਹੁੰਦੀ ਹੋਊਗੀ ਨਾ। ਹੁਣ ਤਾਂ ਕਿਆ ਖਾਣਾ
ਦੇਖਦੇ ਖਾਂਦੇ ਆ ਕੁਛ।
ਅਸਲੀ ਕੰਮ ਸਰੀਰ ਨਹੀਂ ਕਹਿੰਦਾ ਠੀਕ ਹੈਗਾ ਅਸਲੀ। ਆਪਾਂ ਪਤਾ ਕਿਆ ਕਰ ਮਨਾ, ਆਪਾਂ ਸ਼ੁੱਧ ਖਾਣਾ ਖਾ ਲਿਆ, ਹੁਣ ਤੈਨੂੰ ਮੈਦਾ ਖਾਣਾ ਪੈਣਾ ਬਾਈ, ਤਾਂ ਸਰੀਰ ਲੋਟ ਆਉਣਾ।
ਹੂੰ। ਸ਼ੁੱਧ ਭੈਣ ਚੋ।
ਓ ਆਪਾਂ ਸਰੀਰ ਆਇਆ ਮੈਦੇ ਤੇ, ਸਿੱਧੀ ਗੱਲ ਆ ਜਿਹੜੀ।
ਆਹ ਭੈਣ ਦੀ ਯਾਰ। ਉਹ ਮੈਦਾ ਕਾਹਨੂੰ ਯਾਰ, ਉਹ ਜਿਹੜਾ ਬ੍ਰੈਡ ਖਾ ਲਿਆ ਨਾ ਉੱਥੇ ਬਰਵਾਲੇ,
ਨਹੀਂ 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 ਤਾਂ ਉਹ ਰਾਤ ਜਦ ਤੱਕ ਕਹਿੰਦਾ ਹੋਰ ਖਾ ਲਾ ਅੱਧਾ, ਟੇਸਟੀ ਨਹੀਂ ਉਹ ਠੀਕ ਤਾਂ।
ਉਹ ਸਾਲਾ ਟੇਸਟੀ ਲੱਗਿਆ, ਖਾ ਲਿਆ।
ਆਪਾਂ ਬਾਈ ਮੈਦਾ ਨਹੀਂ ਖਾਧਾ ਦੋ ਤਿੰਨ ਦਿਨ ਹੋ ਗਏ, ਸਿੱਧੀ ਗੱਲ ਆ, ਮੈਦੇ 'ਤੇ ਲੱਗੇ ਹੋਏ ਸਰੀਰ।
ਤੇ ਹੁਣ ਹੁਣ ਮੈਦੇ ਦੇ ਗੱਫੇ ਮਾਰ ਲਈਏ।
ਹੁਣ ਤੈਨੂੰ ਇੱਥੇ ਬਰਗਰ ਬੁਰਗਰ ਖਾਣੇ ਪੈਣੇ ਆਪਾਂ ਨੂੰ, ਤਾਂ ਜਾ ਕੇ ਸਿਰ ਲੋਟ ਆਉਣਾ ਆਪਣਾ ਸਰੀਰ। ਬੱਲਾ ਬੱਲਾ, ਮੀਂਹ ਦਾ ਪਾਣੀ ਇੱਧਰ ਬਹੁਤ ਖੜਾ
ਤਾਂ ਮੀਂਹ ਨੇ ਲੰਬੇ ਕੱਢ ਰੱਖੀ ਇੱਧਰ ਤਾਂ।
ਹਾਂ।
ਮੀਂਹ ਬਹੁਤ।
ਰਾਈਟੀ
ਉਹ ਮੀਂਹ ਯਾਰ ਉਹ ਮੀਂਹ ਇੱਧਰ ਆ।
ਹਾਂ, ਮੀਂਹ ਵੀ ਬਹੁਤ ਆ, ਬੱਕਰੀਆਂ ਵੀ ਬਹੁਤ ਆ। ਪੱਗਾਂ ਦੇਖ ਲਾ ਬਟੇ ਜੇ ਖਾ ਖਾ ਕੇ ਕਮਾਉਂਦੇ ਆ ਨਾ ਇਹ।
ਹੂੰ।
ਬੱਕਰੀਆਂ ਵੀ ਬਹੁਤ ਆ ਰੋਡ ਦੇ ਉੱਤੇ, ਬੱਕਰੀਆਂ, ਛੇਲੀ ਛੇਲੇ, ਗਾਇਆਂ, ਮੈਸਾਂ, ਪਤਾ ਨਹੀਂ ਕੀ ਕੀ ਆ ਨਾ ਇਹ।
ਛੇਲੇ ਛੇਲੀਆਂ, ਬੰਦੇ ਬੰਦੀਆਂ ਐਂ ਤੁਰੇ ਫਿਰਦੇ ਆ ਉੱਪਰ।
ਹੈਂ, ਸਹੀ ਗੱਲ ਆ। ਹੁਣ ਤੈਨੂੰ ਬਰਗਰ ਖਿਲਾਉਣਾ ਕਿਤੇ ਉੱਥੇ ਪਿੱਛੇ ਆਇਆ ਤਾ ਬਰਗਰ ਕਿੰਗ, ਉਹ ਹੈਗੇ ਤੇ ਪਿੱਛੇ ਬਰਗਰ ਕਿੰਗ ਤਾਂ ਯਾਰ ਚੰਗੀ ਬ੍ਰਾਂਚ ਆ ਉਹ ਤਾਂ ਬਰਗਰ ਕਿੰਗ ਦੀ।
ਉਹ ਬਰਗਰ ਇੱਥੇ ਕਿੱਥੇ ਵਧੀਆ ਮਿਲਣਾ
ਆਹ ਲੈ ਬਾਈ, ਪਾਣੀ ਨਾਲ ਭਰੇ ਪਏ ਆ ਖੇਤ ਇੱਧਰ ਵੀ।
ਬਰਗਰ ਕਿੰਗ ਦਾ ਮੂੰਹ
ਇਹ ਜੀ ਮੂੰਗੀ ਹੋਣੀ ਅੱਗੇ ਕਰਮ ਵਾਲੇ ਦੀ ਹੈ ਨਾ।
ਹੂੰ।
ਯਾਨੀ ਮੈਸੀ ਟਰੈਕਟਰ ਬਹੁਤ ਆ ਉਰੇ, ਛੋਟੇ ਛੋਟੇ ਟਰੈਕਟਰਾਂ ਦੇ ਲੋਕ ਕੰਮ ਲਈ ਜਾਂਦੇ ਦੇ ਲੈ ਨਾ।
ਮੈਂ ਹੂੰ।
ਪਿੰਡ ਬਾਈ ਕੱਚੇ ਮਕਾਨ ਨਾ ਅੱਜ ਵੀ ਇਹਨਾਂ ਦੇ ਪੂਰੇ ਆ।
ਖਰਚਾ ਹੈ ਨਹੀਂ ਬਾਈ ਇਹ, ਖਰਚਾ ਨਹੀਂ ਕਰਦੇ।
ਹਾਂ, ਖਰਚਾ ਕਾਹਦਾ ਯਾਰ ਇਹਨਾਂ ਦਾ, ਵਧੀਆ ਚੀਜ਼ਾਂ ਖਾਣੀਆਂ ਇਹਨਾਂ ਨੇ।
ਹੂੰ।
ਓ ਆਪਣੇ ਸ਼ਾਮ ਨੂੰ ਕਹਿੰਦੇ ਵੀ ਚੰਗੀ ਮਾੜੀ ਸਬਜ਼ੀ ਬਣਾਈ ਹੋਵੇ ਘਈਆ ਕੱਦੂ ਨੂੰ ਕਹਿੰਦੇ ਆ ਕੇ ਬਣਾ।
ਹੂੰ।
ਹੋ ਇਹਨਾਂ ਨੇ ਬਾਈ ਖਾਣਾ ਹੀ ਆਹੀ ਕੁਛ ਆ, ਘਰਾਂ ਹੀ ਸਬਜ਼ੀਆਂ ਲਾ ਕੇ ਖਾਈ ਜਾਣੀਆਂ।
ਰੋਜ਼ ਹੀ ਕੱਦੂ ਰੱਖ ਲੈਂਦੇ।
ਉਹੀ ਆ ਬਾਜ਼ਾਰ ਆ ਗਏ ਬਾਈ,
ਹੂੰ।
ਇੱਕ ਰੈਂਪ ਬਹੁਤ ਬਣਾਏ ਹੋਏ ਆ, ਮਿੰਟ ਮਿੰਟ ਪਰ ਰੈਂਪ ਆਉਂਦਾ। ਰੈਂਪ ਵੀ ਐਡਾ ਵੀ ਜੇ ਕਿਤੇ ਗੱਡੀ ਤੇਜ਼ ਵੱਜੀ ਦੂਏ ਪਾਸੇ ਨੂੰ ਮੂੰਹ ਕਰਕੇ ਖੜ ਜੂ। ਆ ਆ ਗਏ ਇਹਨਾਂ ਦੇ ਬਾਜ਼ਾਰ ਹਨਾ, ਆ ਚੌਂਕ ਬਣੇ ਹੋਏ ਆ ਵੀ। ਇਹ ਦੇਖ ਲਓ ਬਾਜ਼ਾਰ ਦੇ ਵਿੱਚ ਹਨਾ ਮੇਨ ਚੀਜ਼ ਜਿਹੜੀ ਸਮੋਸਾ, ਪਤਾ ਨਹੀਂ ਕਿਆ ਕਿਆ ਕਹਿੰਦੇ ਨੇ ਕਰਮ ਉਹਨਾਂ ਨੂੰ, ਗੋਲ ਜਿਹਾ ਹੁੰਦਾ ਜਿਹੜਾ ਉਹ ਖਾਣੇ ਵਾਲਾ, ਗੋਲ ਜਿਹਾ ਹੁੰਦਾ ਜਿਹੜਾ ਖਾਣੇ ਵਾਲਾ।
ਹੂੰ। ਕੀ ਚੀਜ਼?
ਹੈਂ,
ਕਾਹਦੇ ਵਾਲਾ ਗੋਲ ਜਿਹਾ?
ਆਹ ਘਰ ਆ ਬਾਈ ਦੇਖ ਲਓ ਨਾ। ਚਲੋ ਹੁਣ ਤਾਂ ਬਹੁਤ ਪੱਕੇ ਮਕਾਨ ਹੋ ਗਏ ਕਰਮ, ਨਹੀਂ ਤਾਂ ਬਾਈ ਕੱਚੇ ਮਕਾਨ ਹੈਗੇ ਆ ਵਿੱਚ ਵਿੱਚ ਪਿੰਡ ਜਿਹੜੇ ਜਮੇ ਹੀ ਕੱਚੇ ਮਕਾਨ ਆ।
ਬਹੁਤ ਬੰਦੇ ਇਹ ਤਾਂ ਬਾਈ ਰੋਡ ਕਰਕੇ ਆ ਆ ਜਿਹੜੇ ਰੋਡ ਤੋਂ ਥੱਲੇ ਨੂੰ ਕੱਚੀ ਨੇ ਮਕਾਨ।
ਹੈਂ, ਹਾਂ ਦੇਖਣੇ ਆਪਾਂ ਕੱਚੇ ਮਕਾਨ ਯਾਰ, ਦੇਖ ਕੇ ਜਾਣੇ ਆ ਨਾ, ਫੋਟੋ ਫੋਟੋ ਖਿੱਚ ਕੇ ਲੈ ਕੇ ਜਾਣੇ ਆ ਵਧੀਆ ਉਹਨਾਂ ਦੀ।
ਗਾਂ ਹੈਗੇ ਆ ਗਾ।
ਹਾਂ, ਆਹ ਤਾਂ ਪਿੰਡ ਸਾਰਾ ਹੀ ਪੱਕਾ ਹੈ,
ਹੂੰ।
ਯਾਨੀ ਹੁਣ ਤਾਂ ਮਾਡਲ ਜ਼ਮਾਨੇ 'ਚ ਆ ਗਏ ਵੀ ਹਨਾ।
ਹੂੰ।
ਹੌਲੀ ਹੌਲੀ ਇਹਨਾਂ ਨੇ ਵੀ ਮੈਦੇ ਤੇ ਚੱਲ ਪੈਣਾ, ਨਵੀਂ ਪੀੜ੍ਹੀ ਹੈ ਜਿਹੜੀ ਹੈ ਨਾ।
ਹੋ ਆਏ ਜਾਣਾ, ਤੈਨੂੰ ਪਤਾ ਹੀ ਆ।
ਯਾਨੀ ਇੱਕ ਗੱਲ ਆ ਬਾਈ, ਦਿਲ ਬਹੁਤ ਲੱਗਦਾ ਇੱਧਰ ਹਨਾ, ਜਿੰਨਾ ਮਰਜ਼ੀ ਉਹ ਆ।
ਹੂੰ
ਮਾਤਾ ਦੇ ਜਾਂਦੇ ਆ ਬਾਈ ਹਨਾ, ਜਿਵੇਂ ਆਪਣੇ ਨਿਆਣਾਂ ਦੇ ਵੀ ਮਾਤਾ ਦੇ ਦਰਸ਼ਨ ਕਰਨ ਜਾਂਦੇ ਆ, ਇੱਥੇ ਵੀ ਹੈਗੀ ਇੱਕ ਮਾਤਾ ਮੰਦਿਰ ਆ ਉਰੇ ਇਹਨਾਂ ਦਾ। ਤੇਰਾ ਨਾਮ ਕਿਆ ਕਰਮਨ ਬਾਈ, ਕਿਹੜਾ ਮੰਦਿਰ ਲੱਗਿਆ ਕੋਈ ਪਤਾ ਹੈ?
ਹੂੰ ਖਾਟੂ ਸ਼ਾਮ, ਖਾਟੂ
ਕਾਟੂ ਸ਼ਾਹ,
ਖਾਟੂ ਸ਼ਾਮ।
ਖਾਟੂ ਸ਼ਾਮ ਮੰਦਿਰ ਆ ਉਹ ਹੈ।
ਹੂੰ ਉੱਥੇ ਮੰਦਰ ਜਾਂਦੇ ਆ, ਬਹੁਤ ਜਾਂਦੇ ਆ ਨਾ ਉੱਥੇ ਲੈ ਲੈ ਕੇ।
ਆਹ ਉਹਦੇ ਝੰਡਾ ਲੈ ਕੇ ਜਾਂਦੇ ਬਾਈ ਉਹਨੇ ਹਨਾ।
ਸਾਰੀ ਇਹਨਾਂ ਦੀ ਮਮਤਾ ਏ।
ਆਹੋ, ਸ਼ਰਧਾ ਜਿਹੜੀ ਸੁੱਖੀ ਹੋਈ, ਸ਼ਰਧਾ ਮੁਤਾਬਕ ਬਾਈ ਆਪਣੀ ਸ਼ਰਧਾ ਪੂਰੀ ਕਰਨ ਜਾਂਦੇ ਆ ਫੇਰ ਵੀ ਹਨਾ, ਜਿਵੇਂ ਆਪਣੇ ਨਿਆਣਿਆਂ ਦੇ ਵੀ ਜਾਂਦੇ ਯਾਰ।
ਸਾਰੇ। ਹਾਂ, ਇਹਨਾਂ ਦੀ ਲੇਡੀਜ਼ ਵੀ ਜਾਂਦੀਆਂ ਨੇ, ਸਾਰੀਆਂ ਜਾਂਦੀਆਂ।
ਹਾਂ, ਆਹ ਦੇਖ ਲੈ ਪਾਣੀ ਚੰਗੇ ਚੰਗੇ ਉਹ ਚ ਭਰਿਆ ਹੋਇਆ ਖੇਤਾਂ ਖੂਤਾਂ ਜਿਹਾਂ ਚ।
ਉਹ ਫਿਰ ਜਮਾ ਕਰ ਲਿਆ, ਸਟਾਕ ਜਮਾ ਹੋ ਗਿਆ ਨਾ।
ਹੂੰ, ਉਹ ਵੀ ਆਉਨੇ ਆ, ਆਹ ਪੈਗ ਵਾਲੇ ਬੈਠੇ ਆ ਤੇ ਥੱਲੇ ਬੈਠ ਕੇ ਦੇ ਲਾ ਪੈਗ ਲਾ ਲੈਣਾ ਇਹਨਾਂ ਨੇ ਇੱਥੇ ਹੈਂ।
ਹੂੰ ਦੇਖ ਲਾ ਨਾ।
ਚਲੋ ਦੇਖਦੇ ਆ ਹੁਣ ਕਿੱਥੇ ਲੱਗਦਾ ਅੱਜ ਅੱਡਾ। ਲਓ ਜੀ ਬਾਈ, ਰਾਤ ਤਾਂ ਹੋ ਗਿਆ ਦਾ ਹਨੇਰਾ ਹਨਾ, ਤੁਹਾਨੂੰ ਵੀਡੀਓ ਬਣੀ ਨਹੀਂ ਹਨੇਰੇ 'ਚ, ਤੁਹਾਨੂੰ ਪਤਾ ਵੀ ਹੈ ਨਾ। ਆਪਾਂ ਰਾਤ ਟਿਕਾਣੇ ਖੜ ਗਏ ਤੇ ਆ ਕੇ ਇਹ ਨਾ ਆਪਣੇ ਕੇਕੜੀ ਦੇਵੜੀ ਤੋਂ ਜਿਹੜਾ ਰੋਡ ਆ ਨਾ ਕੋਟੇ ਨੂੰ ਜਾਂਦਾ, ਹਜੇ ਚੜ੍ਹੇ ਹੀ ਤੇ ਥੋੜ੍ਹਾ ਹੀ ਆਏ ਆ ਕੋਟੇ ਨੂੰ, ਮਤਲਬ ਉੱਥੇ ਚੜ੍ਹ ਕੇ ਪੰਜ ਪੰਜ ਸੱਤ ਕਿਲੋਮੀਟਰ ਆਏ ਹੋਵਾਂਗੇ। ਤੇ ਮੈਂ ਕਿਹਾ ਕਰਮ ਨੂੰ ਕਿਹਾ ਮਿੱਤਰਾ ਕਮਰਾ ਲਈਏ, ਇੱਧਰ ਇੱਕ ਕਮਰਾ ਲੈ ਲਿਆ ਤਾਂ ਮੈਂ ਕਹਿੰਦਾ ਸਵਾਦ ਆ ਗਿਆ ਬਾਈ। ਪਰਸੋਂ ਦਾ ਢਾਬੇ 'ਤੇ ਸੌਂ ਗਏ ਇੱਕ ਨੇ, ਜਿਵੇਂ ਉਹ ਢਾਬਾ ਹੈ ਨਾ, ਇੱਕ ਨੇ ਢਾਬੇ ਦੇ ਮੂਹਰੇ ਸੌਂ ਗਏ ਵੀ ਸਾਰੀ ਰਾਤ ਗੱਡੀਆਂ ਟੈਂ ਪੀਂ ਟੈਂ ਪੀਂ ਵੱਜੀ ਗਈ, ਬੰਦੇ ਆਈ ਗਏ ਨਾ ਢਾਬੇ 'ਤੇ ਤਾਂ ਬਾਈ ਗਾਹਕ ਉਹਦੇ ਆਉਣੇ ਹੀ ਆਉਣੇ, ਉਹ ਤਾਂ ਰੋਕ ਨਹੀਂ ਸਕਦੇ ਹੁਣ। ਬਾਕੀ ਆਹ ਵਧੀਆ ਇੱਥੇ ਪ੍ਰੋਜੈਕਟ ਬਿਲਕੁਲ ਹਾਈਵੇ ਦੇ ਉੱਤੇ ਆ, ਮੈਂ ਕਹਿੰਦਾ ਨਜ਼ਾਰਾ ਆ ਗਿਆ ਰਾਤ ਦਾ, ਪਤਾ ਵੀ ਨਹੀਂ ਲੱਗਿਆ ਹੈਗਾ ਵੀ ਦਿਨ ਕਦੋਂ ਚੜ੍ਹ ਗਿਆ। ਬਹੁਤ ਸੋਹਣਾ ਕੰਮ ਆ ਜਿਹੜਾ ਹਨਾ, ਰੋਟੀ ਰੋਟੀ ਇੱਥੇ ਹੀ ਦੇ ਦਿੰਦੇ ਆ ਬਾਈ ਉਹਨੀ, ਰੋਟੀ ਵੀ ਰਾਤ ਇੱਥੇ ਹੀ ਦੇਖਦੇ ਆ, ਕਮਰੇ ਹੈ ਨਾ ਵਧੀਆ ਏਸੀ ਲੱਗਿਆ ਹੋਇਆ, ਮੈਂ ਕਹਿੰਦਾ ਸਵਾਦ ਆ ਗਿਆ ਕੰਮ ਦਾ। ਰੋਟੀ ਦੇ ਗਿਆ ਬਾਈ ਇੱਥੇ ਹੀ, ਰੋਟੀ ਖਾ ਕੇ ਐਨ ਵਧੀਆ ਲਿਫਾਫੇ 'ਚ ਲਪੇਟ ਕੇ, ਐਲ ਈ ਡੀ ਲੱਗੀ ਹੋਈ ਆ ਵਧੀਆ। ਰਾਤ ਪਤਾ ਨਹੀਂ ਲੱਗਿਆ ਬਾਈ ਸਾਰੀ ਰਾਤ, ਹੁਣ ਪਤਾ ਸਵੇਰੇ ਅੱਖ ਖੁੱਲੀ ਜਦ ਉੱਠੇ ਆ। ਬਾਕੀ ਆਏ ਆ ਵੀ ਮੂੰਗੀ ਦਾ ਬਾਈ ਇੱਧਰ ਨੂੰ ਪਿੱਛੇ ਆਹ ਏਰੀਏ 'ਚ ਬਹੁਤ ਮੂੰਗੀ ਆ ਕੇਕੜੀ ਵਾਲੇ 'ਚ, ਪਰ ਜੇ ਇੱਧਰ ਪਾਣੀ ਬਹੁਤ ਆ, ਗਿੱਲਾ ਇੰਨਾ ਗਿੱਲਾ, ਕਈ ਜਗ੍ਹਾ ਤਾਂ ਇੰਨਾ ਪਾਣੀ ਖੜਾ ਵੀ ਡੁੱਬਿਆ ਪਿਆ ਸਾਰਾ ਕੁਝ। ਆਹ ਇੱਧਰ ਨੂੰ ਠੀਕ ਆ ਅਜੇ।
ਚਲੋ ਬਾਕੀ ਜਿਹਨੇ ਆਉਣਾ ਨਾ ਬਈ ਦੇਖ ਕੇ ਜ਼ਰੂਰ ਜਾਇਆ ਕਰੋ। ਇੱਕ ਵਾਰ ਦੇਖ ਲਓ ਬਾਈ, ਉਹਨਾਂ ਨੂੰ ਪੰਦਰਾਂ ਦਿਨ ਹੋ ਗਏ ਵਿਚਾਰਿਆਂ ਨੂੰ, ਹਫਤਾ ਹੀ ਹੋ ਗਿਆ ਬੈਠਿਆਂ ਨੂੰ ਹਨਾ, ਖਰਚਾ ਹੀ ਯਾਰ ਬੈਠਿਆਂ ਦਾ। ਹੁਣ ਆਪਾਂ ਜਾਣਾ ਕੋਟੇ, ਕੋਟੇ ਤੇ ਫਿਰ ਦੇਖਦੇ ਆ ਕਿੱਦਾਂ ਦਾ ਬਣਦਾ ਪ੍ਰੋਗਰਾਮ। ਚਲੋ ਠੀਕ ਹੈ ਜੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਆਹ ਹੋਟਲ ਆ ਬਾਈ ਇਹ।